2 ਫਰਵਰੀ 1983 ਨੂੰ ਇੱਕ ਲੇਖ ਛਪਿਆ ਸੀ ਠੀਕ ਹੈ ਜੀ ਜਿਹਦੇ ਵਿੱਚ ਲਿਖਿਆ ਸੀ ਲੋਕ ਕਥਾਵਾਂ ਦਾ ਚੋਰ ਦੇਵ ਤਰੀਕੇ ਵਾਲਾ ਉਸ ਨੂੰ ਮੈਂ ਮੁਹੰਮਦ ਸਦੀਕ ਦੀਆਂ ਸਟੇਜਾਂ ਤੇ ਚੜ੍ਹਨ ਲਾਤਾ ਠੀਕ ਹੈ ਜੀ ਲੋਕ ਕਥਾਵਾਂ ਸ਼ੁਰੂ ਨਹੀਂ ਸੀ ਹੋਈਆਂ ਹਾਂਜੀ ਸੁੱਚਾ ਸੂਰਮਾ ਸਭ ਤੋਂ ਪਹਿਲਾਂ ਮੇਰੀ ਲਿਖਤ ਮੈਨੂੰ ਇਹ ਹੱਥਾਂ ਬੜੀ ਤਰ੍ਹਾਂ ਚੰਗੀ ਤਰ੍ਹਾਂ ਯਾਦ ਹੈ ਇੱਕ ਵਾਰੀ ਗੁਰਦਾਸ ਮਾਨ ਜੀ ਇੱਕ ਬਰਨਾਲੇ ਮੈਰਜ ਦੇ ਪੈਲਸ ਦੇ ਵਿੱਚ ਆਏ ਸੀ ਬਹੁਤ ਵੱਡਾ ਮੈਰਜ ਦੇ ਪੈਲਸ ਸੀਗਾ ਧਨੋਲੇ ਦੇ ਲੋਕ ਥਾਵਾਂ ਦਾ ਚੋਰ ਦੇਵ ਤਰੀਕੇ ਵਾਲਾ ਕਹਿੰਦੇ ਦੁੱਖ ਵੀ ਬਥੇਰੇ ਪਰੇਸ਼ਾਨੀਆਂ ਵੀ ਬਹੁਤ ਨੇ ਪੱਲੇ ਵਿੱਚ ਲਾਭ ਬੜੇ ਹਾਨੀਆਂ ਵੀ ਬਹੁਤ ਨੇ ਤੇ ਤੰਗੀ ਤੇ ਗਰੀਬੀ ਥਲੇ ਦੱਬੀਆਂ ਹੀ ਬੀਤ ਗਈਆਂ ਕਹਿੰਦੇ ਨਾ ਕਿਸੇ ਦੇ ਗਰੀਬੀ ਨਾਵੇ ਗਰੀਬੀ ਨਾਲੋਂ ਕਹਿੰਦੇ ਮੌਤ ਆ ਜੇ ਉਹ ਚੰਗੀ ਹੁੰਦੀ ਆ ਕਹਿੰਦੇ ਤੰਗੀ ਤੇ ਗਰੀਬੀ ਥਲੇ ਦੱਬੀਆਂ ਹੀ ਬੀਤ ਗਈਆਂ ਜਾਗੋ ਤੇ ਅਸੀਂ ਆ ਜਵਾਨੀਆਂ ਵੀ ਬਹੁਤ ਨੇ ਜਾਗੋ ਤੇ ਅਸੀਂ ਆ ਜਵਾਨੀਆਂ ਵੀ ਬਹੁਤ ਨੇ ਤੇ ਬਹੁਤ ਨਾਮਵਰ ਚਿਹਰੇ ਐਸੇ ਹੁੰਦੇ ਨੇ ਜਿਹੜੇ ਕਹਿੰਦੇ ਨਾ ਜਿਵੇਂ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਨੂੰ ਖਾ ਜਾਂਦੀਆਂ ਹਨ ਨਾ ਕਈ ਕਲਾਕਾਰ ਐਸੇ ਹੋਏ ਜਿਨ੍ਹਾਂ ਨੂੰ ਮੂਹਰੇ ਆਉਣ ਦਾ ਮੌਕਾ ਦਿੱਤਾ ਨਹੀਂ ਗਿਆ। ਉਹਨਾਂ ਵਿੱਚੋਂ ਇੱਕ ਬਾਪੂ ਪਿਸੌਰ ਸਿੰਘ ਬੜੇ ਅੱਛੇ ਲੇਖਕ ਨੇ ਬਰਨਾਲਾ ਸ਼ਹਿਰ ਤੋਂ ਤੇ ਬਾਪੂ ਦੀਆਂ ਗੱਲਾਂ-ਬਾਤਾਂ 'ਚ ਵੀ ਇੱਕ ਤਰ੍ਹਾਂ ਦਾ ਕਹਿ ਦਿਆਂ ਨਾ ਵੀ ਉਹ ਨਿਚੋੜ ਛिपਿਆ ਹੋਇਆ ਵੀ ਜਿਵੇਂ ਆਪਾਂ ਨੂੰ એનર્ਜੀ ਦਿੰਦਾ ਰੌਂਗਟੇ ਖੜੇ ਕਰ ਦਿੰਦਾ ਇਦਾਂ ਦੀਆਂ ਬਾਪੂ ਦੀਆਂ ਕਲਮਾਂ ਨੇ ਪਹਿਲਾਂ ਬਾਪੂ ਨੇ ਆਪਾਂ ਗੱਲ-ਬਾਤ ਸ਼ੁਰੂ ਕਰਦੇ ਆਂ ਬਾਪੂ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਤੇ ਠੀਕ-ਠਾਕ ਹੋ ਪਹਿਲਾਂ ਚੜ੍ਹਦੀ ਕਲਾ ਹਾਂਜੀ ਚੜ੍ਹਦੀ ਕਲਾ ਉਮੀਦ ਕਰਦੇ ਹਾਂ ਠੀਕ-ਠਾਕ ਹੀ ਹੋਵਾਂਗੇ ਹਾਂਜੀ ਠੀਕ ਹੈ ਜੀ ਤੇ ਬਾਪੂ ਜੀ ਐਂ ਦੱਸੋ ਪਹਿਲਾਂ ਜਿਹੜਾ ਸ਼ੁਰੂਆਤ ਕੀਤੀ ਤੁਸੀਂ ਇਹ ਸਫ਼ਰ ਦੀ ਹਾਂਜੀ ਇਹ ਕਿੰਨੇ ਸਮੇਂ ਤੋਂ ਪੂਰੀ ਕਰੀਏ ਤੁਸੀਂ ਇਹ ਇਹ ਮੈਂ 1900 67-70 ਤੋਂ ਕੀਤੀ ਹੈ ਤੇ ਔਕੜਾ ਕਿ ਨਹੀਂ ਕਈਆ ਪਾਪੂ ਹੁਣ ਤੱਕ ਔਕੜਾ ਤਾਂ ਸਾਰੇ ਗਲੀ ਮੁਹੱਲੇ ਲਈ ਤਿੱਤਰਾ ਕਰਦੇ ਹੁੰਦੇ ਸੀ ਅੱਛਾ ਜੀ ਬਈ ਯਾਰ ਇਹ ਕੀ ਆ ਕੀ ਕਰੀ ਜਾਂਦਾ ਇਹ ਗੱਲ ਕੁਛ ਨਹੀਂ ਹੈ ਪਰ ਮੈਂ ਮੇਰੀ ਲਗਨ ਸੀ ਮੈਂ ਮੇਰੀ ਇਹ ਸੀਗੀ ਕਿ ਮੈਂ ਐਚ ਐਮ ਬੀ ਤੇ ਰਿਕਾਰਡਿੰਗ ਕਰਾਉਣੀ ਕਰਾਉਣੀ ਆ ਠੀਕ ਹੈ ਜੀ ਤੇ ਉਹ ਮਤਲਬ ਉਸ ਗੱਲ ਦੇ ਵਿੱਚ ਮੈਂ ਪੂਰੀ ਤਰ੍ਹਾਂ ਕੰਮ ਜਾਬ ਹੋ ਗਿਆ ਮੰਨ ਲਓ ਬਾਈਗਰੂ ਦੀ ਕਿਰਪਾ ਨਾਲ ਤੁਹਾਡਾ ਐਚਐਮਬੀ ਦੇ ਵਿੱਚ ਰਿਕਾਰਡ ਜਿਹੜਾ ਮੰਨ ਲਓ ਉਸ ਸਮੇਂ ਦੀ ਜਿਵੇਂ ਕਹਿੰਦੇ ਨਾਮਬਰ ਹਾਂਜੀ ਹਾਂਜੀ ਹਨਾ ਉਸ ਸਮੇਂ ਜਿਵੇਂ ਅੱਜ ਜਿਵੇਂ ਕਹਿੰਦੇ ਕੋਈ ਨਾਮਬਰ ਜਿਵੇਂ ਟੀਐਸਈਸ ਵਗੈਰਾ ਹੋਗੀਆਂ ਐਚਐਮਬੀ ਦਾ ਤਾਂ ਮੰਨੀ ਪਰਵਾਨੀ ਕੰਪਨੀ ਸੀ ਉਹਦਾ ਹਾਂਜੀ ਮੰਨੀ ਪਰਵਾਨੀ ਕੰਪਨੀ ਤੇ ਐਚਐਮਬੀ ਦੇ ਵਿੱਚ ਬਾਪੂ ਫਿਰ ਆਪਣਾ ਕਿਹੜਾ ਰਿਕਾਰਡ ਆਇਆ ਪਹਿਲਾਂ ਮੇਰਾ ਧਾਰਮਿਕ ਗੀਤਾ ਆਇਆ ਸੀ ਇੱਕ ਦਿਨ ਕਲਗੀ ਵਾਲੇ ਸਤਗੁਰੂ ਦੀਨ ਦੁਨੀ ਦੇ ਸਾਈ ਠੀਕ ਹੈ ਜੀ ਇਹ ਕਿੰਨਾ ਦੀ ਆਵਾਜ਼ ਦੇ ਵਿੱਚ ਸੀਗਾ ਜੀ ਇਹ ਗੁਰਨਾਮ ਰਸੀਲਾ ਜੀ ਗੁਰਨਾਮ ਰਸੀਲਾ ਜੀ ਫਰਵਾਹੀ ਵਾਲੇ ਹਾਂਜੀ ਉਹਨਾਂ ਦੀ ਆਵਾਜ਼ ਤੇ ਬਾਪੂ ਕੋਈ ਐਸੇ ਨਾਂਬਰ ਚਿਹਰੇ ਜਿਨ੍ਹਾਂ ਨੂੰ ਮਤਲਬ ਵੀ ਤੁਸੀਂ ਮਿਲੇ ਜਾਂ ਮਤਲਬ ਉਹਨਾਂ ਨੇ ਤੁਹਾਡਾ ਹੱਥ ਨਹੀਂ ਫੜਿਆ ਜਾਂ ਮਤਲਬ ਇਸ ਤਰ੍ਹਾਂ ਦੀ ਕੋਈ ਔਕਾੜਾਂ ਜ਼ਿੰਦਗੀ 'ਚ ਜਿਹੜੀਆਂ ਤੁਹਾਨੂੰ ਸ਼ਾਇਦ ਕਦੇ ਨਹੀਂ ਭੁੱਲਣਗੀਆਂ ਤੁਹਾਡੇ ਯਾਦ ਹੀ ਰਹਿਣਗੇ ਉਹ ਹਾਦਸੇ ਮੈਨੂੰ ਇਹ ਹਾਦਸਾ ਬੜੀ ਤਰ੍ਹਾਂ ਚੰਗੀ ਤਰ੍ਹਾਂ ਯਾਦ ਹੈ ਇੱਕ ਵਾਰੀ ਗੁਰਦਾਸ ਮਾਨ ਜੀ ਇੱਕ ਬਰਨਾਲੇ ਮੈਰਿਜ ਪੈਲਸ ਦੇ ਵਿੱਚ ਆਏ ਸੀ ਬਹੁਤ ਵੱਡਾ ਮੈਰਿਜ ਪੈਲਸ ਸੀਗਾ ਧਨੋਲੇ ਦੇ ਕੋਲੇ ਠੀਕ ਹੈ ਜੀ ਉਸ ਵਕਤ ਜਦੋਂ ਮਤਲਬ ਉਹਨਾਂ ਨੇ ਮੈਨੂੰ ਦੇਖਿਆ ਤੇ ਮੈਨੂੰ ਉਹਨਾਂ ਨੇ ਬੁਲਾਇਆ ਬਲਾ ਕੇ ਉਹਨਾਂ ਨੇ ਮੇਰੇ ਜਿਹੜੇ ਹੱਥ ਸੀ ਆਪਣੇ ਮੱਥੇ ਨਾਲ ਲਾਏ ਕਹਿਣ ਲੱਗਾ ਕਿ ਮੈਂ ਇਹਨਾਂ ਬੰਦਿਆਂ ਨੂੰ ਸਲਾਮ ਕਰਦਾ ਉਹ ਬਹੁਤ ਵਧੀਆ ਭਾਗਾ ਵਾਲਾ ਦਿਨ ਸੀ ਬਾਜੀ ਵਾਹ ਕੀ ਬਾਤ ਹੈ ਗੁਰਦਾਸ ਮਾਨ ਸਾਹਿਬ ਜੀ ਜੀ ਤੇ ਬਾਪੂ ਕਦੇ ਐਦਾਂ ਦਾ ਸਮਾਂ ਆਇਆ ਜਿਵੇਂ ਕੋਈ ਜਿਵੇਂ ਤੁਸੀਂ ਅੱਜ ਗੁਰਦਾਸ ਮਾਨ ਸਾਹਿਬ ਦੀ ਗੱਲ ਕੀਤੀ ਐ ਨਾ ਜੀ ਬਹੁਤ ਚੰਗੇ ਨੇਕ ਇਨਸਾਨ ਨੇ ਪਰਮਾਤਮਾ ਜਿੱਥੇ ਕਿਤੇ ਵੀ ਹੈਗੇ ਨੇ ਸਲਾਮ ਉਹਨਾਂ ਨੂੰ ਮੇਰਾ ਕਿਉਂਕਿ ਬੜੀ ਅੱਛੀ ਸੋਚ ਦੇ ਮਾਲਕ ਨੇ ਹੋਣਾ ਹੈ ਕਈ ਵਾਰ ਕੀ ਹੁੰਦਾ ਬਾਪੂ ਜਦੋਂ ਨਾ ਵੀ ਪਰਮਾਤਮਾ ਕਿਸੇ ਨੂੰ ਥੋੜਾ ਜਿਹਾ ਚੰਗਾ ਰਾਹ ਦੇ ਦਿੰਦਾ ਥੋੜਾ ਜਿਹਾ ਨਾਮ ਦੇ ਦਿੰਦਾ ਨਾਮਣਾ ਬੰਦਾ ਕੋ ਖੱਟ ਲੈਂਦਾ ਫਿਰ ਉਹ ਆਪ ਤੋਂ ਮਾੜੇ ਨੂੰ ਤਾਂ ਫਿਰ ਉਹ ਸਮਝਦੀ ਕੁਛ ਨਹੀਂ ਤਰੇ ਕੋਈ ਐਦਾਂ ਦਾ ਕਦੇ ਹਾਰਸਾ ਹੋਇਆ ਹਾਂਜੀ ਮੇਰੇ ਕੋਲੇ ਬੜੇ ਬੰਦੇ ਆਏ ਮੈਂ 1983 ਦੇ ਵਿੱਚ ਲੁਧਿਆਣੇ ਚ ਲਿਆ ਗਿਆ ਸੀ ਲੁਧਿਆਣੇ ਮੈਂ ਉੱਥੇ ਬੁਕਿੰਗ ਕਲਰਕ ਲੱਗਿਆ ਸੀਗਾ ਠੀਕ ਹੈ ਜੀ ਬੁਕਿੰਗ ਕਲਰਕ ਲੱਗਿਆ ਇੱਕ ਬੰਦਾ 5000 ਰੁਪਇਆ ਲੈ ਕੇ ਰਿਕਾਰਡਿੰਗ ਕਰਾਉਣ ਵਾਸਤੇ ਆਇਆ ਠੀਕ ਹੈ ਜੀ ਤੇ ਉਹਦੀ ਕਾਪੀ ਦੇ ਨਾਲ ਖੰਮਣੀ ਬੰਨੀ ਵੀ ਸੀ ਠੀਕ ਹੈ ਜੀ ਤੇ ਹੋਰ ਉੱਥੇ ਜਿਹੜੇ ਬੰਦੇ ਲੁਟੇਰੇ ਸੀਗੇ ਉਹਦੇ ਮਗਰ ਲੱਗੇ ਹੋਏ ਸੀ ਮੈਨੂੰ ਜਦੋਂ ਪਤਾ ਲੱਗਿਆ ਵੀ ਯਾਰ ਇਹ ਬੰਦਾ ਬੜਾ ਦੁਖੀ ਆ ਇਹ ਬੰਦਾ ਜਿਹੜੇ ਪੈਸੇ ਲੈ ਕੇ ਆਇਆ ਹੁਣ ਕਿਸੇ ਨਾ ਕਿਸੇ ਹਸਾਬ ਦੇ ਨਾਲ ਲੈ ਕੇ ਆਇਆ ਹੋਣਾ ਹਾਂਜੀ ਤੇ ਇਹ ਬੰਦੇ ਬੰਦਾ ਅਣਜਾਣ ਆ ਇਹਨੂੰ ਮੋਂਨਣਾ ਲੈਣੋ ਜੀ ਤੇ ਮੈਂ ਉਹਨੂੰ ਆਪਦੇ ਕੋਲੇ ਬੁਲਾਇਆ ਚਾਹ ਪਲਾਈ ਮੈਂ ਉਹਦੀ ਕਾਪੀ ਦੇ ਵਿੱਚੋਂ ਇੱਕ ਗੀਤ ਉਹਦਾ ਲੈ ਲਿਆ ਮੈਂ ਕਿਹਾ ਵੀ ਆਹ ਤੇਰਾ ਗੀਤ ਰਿਕਾਰਡ ਹੋ ਉਹਦਾ ਗੀਤ ਰਿਕਾਰਡ ਹੋਇਆ ਠੀਕ ਹੈ ਜੀ ਤੇ ਉਸ ਤੋਂ ਬਾਅਦ ਫਿਰ ਉਹ ਬੰਦਾ ਸਾਨੂੰ ਪਿੱਖੀ ਮਿਲਿਆ ਅੱਛਾ ਜੀ ਮੈਂ ਤੇ ਮੇਰੇ ਘਰ ਵਾਲੀ ਸੀ ਕਿ ਉਹਨੇ ਫਿਰ ਮੈਨੂੰ ਸਸਰੀਕਾਲ ਬੁਲਾਈ ਸੱਸਰੀ ਕਾਲ ਬੁਲਾ ਕੇ ਸਾਨੂੰ ਹੋਟਲ ਦੇ ਵਿੱਚ ਲੈ ਕੇ ਗਿਆ ਉਹਨਾਂ ਨੇ ਸਾਡੀ ਮੇਰੀ ਬਹੁਤ ਇੱਜ਼ਤ ਕੀਤੀ ਉਹ ਵੀ ਮੇਰੇ ਦਿਨ ਯਾਦ ਹੈ ਅੱਛਾ ਜੀ ਤੇ ਬਾਪੂ ਕਈ ਵਾਰ ਨਾ ਸਾਨੂੰ ਕੀ ਹੁੰਦਾ ਜ਼ਿੰਦਗੀ ਦੇ ਵਿੱਚ ਆਮ ਤੌਰ ਤੇ ਕਈ ਲੋਕ ਐਸ ਤਰ੍ਹਾਂ ਦੇ ਹੁੰਦੇ ਜਿਹੜੇ ਸਾਡੇ ਦਿਲ ਨੂੰ ਨਾ ਠੇਸ ਦੇ ਜਾਂਦੇ ਆ ਜਿਹੜਾ ਸਾਡੇ ਦਿਲ ਨੂੰ ਇਹੋ ਜੀ ਉਦਾਸੀ ਦੇ ਜਾਂਦੇ ਆ ਸ਼ਾਇਦ ਅਸੀਂ ਉਹ ਕਦੇ ਵੀ ਨਹੀਂ ਭੁੱਲਦੇ ਹਾਂ ਅਗਾਸਿਆਂ ਦੇਣ ਵਾਲੇ ਬਹੁਤੇ ਲੋਕ ਨੇ ਧੀਰ ਧਰਾਉਣ ਵਾਲੇ ਬਹੁਤੇ ਲੋਕ ਨੇ ਮੇਰੇ ਕਈ ਇਹੋ ਜਿਹੇ ਮੁਖੜੇ ਨੇ ਜਿਹੜੇ ਕਿ ਚੋਰੀ ਹੋਵੇ ਬੇਬੇ ਨੇ ਠੀਕ ਹੈ ਜੀ ਤੇ ਚੋਰੀ ਹੋਏ ਹੋਏ ਉਹ ਗੀਤ ਵਧੀਆ ਕਲਾਕਾਰਾਂ ਨੇ ਗਾਏ ਨੇ ਵਧੀਆ ਮਤਲਬ ਉਹਦੇ ਵਿੱਚ ਸੰਗੀਤ ਵੱਜਿਆ ਔਰ ਲੋਕਾਂ ਨੇ ਬਹੁਤ ਪਸੰਦ ਕੀਤਾ ਪਰ ਉਹਨਾਂ ਨੂੰ ਮੈਂ ਆਪਣਾ ਨਹੀਂ ਕਹਿ ਸਕਦਾ ਪਰ ਫਿਰ ਵੀ ਬਾਪੂ ਜੀ ਅਸੀਂ ਚਾਹੁੰਦੇ ਆ ਵੀ ਜੇ ਤੁਸੀਂ ਸਾਡੇ ਕੈਮਰੇ ਅੱਗੇ ਮੈਂਸ਼ਨ ਕਰੋਂ ਇੱਕ ਵਾਰੀ ਜ਼ਰੂਰ ਉਹਨਾਂ ਦੇ ਨਾਮ ਨਹੀਂ ਦੱਸ ਸਕਦੇ ਪਾ ਜੀ ਨਾਮ ਨਹੀਂ ਦੱਸਣਾ ਕੋਈ ਇੱਕ ਉਹਨਾਂ ਵਿੱਚੋਂ ਕੋਈ ਸਭ ਤੋਂ ਪਹਿਲਾਂ ਮੈਂ ਗੁਰਨਾਮ ਰਸੀਲਾ ਜੀ ਦੀ ਗੱਲ ਕਰਾਂਗਾ ਹਾਂਜੀ ਗੁਰਨਾਮ ਰਸੀਲਾ ਜੀ ਦੇ ਉੱਤੇ ਮੈਂ ਆਪਣਾ ਤਨਮਨ ਬਾੜਦਾ ਠੀਕ ਹੈ ਜੀ ਉਹ ਸਿਰਫ 50 ਰੁਪਏ ਵਾਲਾ ਗਲਾਕਾਰ ਸੀ ਠੀਕ ਹੈ ਜੀ ਉਸ ਨੂੰ ਮੈਂ ਮੁਹੰਮਦ ਸਦੀਕ ਦੀਆਂ ਸਟੇਜਾਂ ਤੇ ਚੜਨ ਲਾਤਾ ਠੀਕ ਹੈ ਜੀ ਲੋਕ ਗਥਾਵਾਂ ਸ਼ੁਰੂ ਨਹੀਂ ਸੀ ਹੋਈਆਂ ਹਾਂ ਜੀ ਸੁੱਚਾ ਸੂਰਮਾ ਸਭ ਤੋਂ ਪਹਿਲਾਂ ਮੇਰੀ ਲਿਖਤ ਹੈ ਠੀਕ ਹੈ ਜੀ ਉਹ ਇਹੋ ਜਿਹੀਆਂ ਮੈਂ ਮਤਲਬ ਲਿਖਤਾਂ ਦਿੱਤੀਆਂ ਜਿਹੜੀਆਂ ਲੋਕਾਂ ਨੇ ਬਹੁਤ ਪਸੰਦ ਕੀਤੀਆਂ ਠੀਕ ਹੈ ਜੀ ਤੇ ਉਹ ਆਮ ਵਿਆਹ ਸ਼ਾਦੀਆਂ ਦੇ ਵਿੱਚ ਵੀ ਨਹੀਂ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਵੀ ਉਹ ਗਾਈਆਂ ਠੀਕ ਹੈ ਜੀ ਜਿਵੇਂ ਕਿ ਮਤਲਬ ਇੱਕ ਜਨਾਨੀ ਸੀਗੀ ਹਾਂਜੀ ਉਹ ਜਨਾਨੀ ਫੌਜੀ ਫੌਜੀ ਦੇ ਘਰ ਵਾਲੀ ਸੀ ਹਾਂਜੀ ਤੇ ਸ਼ਾਮੂ ਨਾਰ ਕਹਿੰਦੇ ਸੀ ਹਾਂਜੀ ਉਹ ਮਤਲਬ ਉਹਦਾ ਘਰ ਵਾਲਾ ਫੌਜੀ ਸੀ ਉਹ ਫੌਜ ਤੋਂ ਆਇਆ ਉਹਨੇ ਕਿਹਾ ਵੀ ਮੈਂ ਮਤਲਬ ਫਲਾਨੀ ਤਰੀਕ ਨੂੰ ਛੁੱਟੀ ਆਉਂਗਾ ਉਹ ਉਹਨਾਂ ਦਾ ਟਾਈਮ ਤੇ ਮਿਲਣਾ ਹੋਇਆ ਟਾਈਮ ਤੇ ਮਿਲਣਾ ਹੋਣ ਕਰਕੇ ਉਹ ਉਹਨੂੰ ਰਾਤ ਕੱਟਣੀ ਪਈ ਉਹਦੀ ਟੂਮਾਂ ਦੇਖ ਕੇ ਮੇਰੇ ਮਦੇ ਦੇ ਮਨ ਚ ਲਾਲਚ ਹੋ ਗਿਆ ਮੈਨੇ ਉਸਨੂੰ ਮਾਰਤਾ ਤੇ ਉਹਦਾ ਮੀਟ ਬਣਾ ਕੇ ਮਤਲਬ ਹੋਟਲ ਤੇ ਰੱਖ ਲਿਆ ਜਦੋਂ ਉਹਦਾ ਘਰ ਵਾਲਾ ਆਇਆ ਤਾਂ ਉਹਨੇ ਮਤਲਬ ਮੀਟ ਜਦੋਂ ਦੇਖਿਆ ਉਹਦੀ ਛਾਂਪ ਆਈ ਤੇ ਛਾਂਪ ਦੇ ਤੋਂ ਪਛਾਣ ਆ ਗਈ ਉਹੇ ਜੀਆਂ ਚੀਜ਼ਾਂ ਜਿਹੜੀਆਂ ਮਤਲਬ ਲੋਂਗਵਾਲ ਮੇਲੇ ਦੇ ਉੱਤੇ ਲੋਂਗਵਾਲ ਜਿਹੜਾ ਬਹੁਤ ਵੱਡਾ ਮੇਲਾ ਲੱਗਦਾ ਹਰਚੰਦ ਸਿੰਘ ਲੋਂਗਵਾਲ ਉਹਨਾਂ ਉੱਥੇ ਇਹ ਗੀਤ ਲਾਇਆ ਗਿਆ ਸੀ ਲੋਕਾਂ ਨੇ ਦੂਰੀ ਬਾਰ ਫਿਰ ਪਸੰਦ ਕੀਤੀ ਸੀ ਠੀਕ ਹੈ ਜੀ ਤੇ ਬਾਪੂ ਉਸ ਸਮੇਂ ਜੇ ਪਾ ਮਲੋ ਕਈ ਇਹ ਵੀ ਗੀਤਕਾਰ ਜਿਹੜੇ ਕਾਫੀ ਮਸ਼ਹੂਰ ਸੀਗੇ ਜਿਵੇਂ ਦੇਵ ਤਰੀਕਾਂ ਵਾਲੇ ਹੋਗੇ ਹਾਂਜੀ ਹੁਣ ਏਦਾਂ ਦੇ ਮੈਨੂੰ ਕਾਫੀ ਜਿਹੜੇ ਨੰਬਰ ਚ ਇਹਰੇ ਸੀਗੇ ਨਾ ਜੀ ਉਦੋਂ ਤੇ ਉਹਨਾਂ ਨਾਲ ਫਿਰ ਜਿਹੜਾ ਤੁਹਾਡਾ ਬਾਰਤਾਲਾਬ ਵਗੈਰਾ ਹੁੰਦੀ ਰਹਿੰਦੀ ਸੀ ਮਿਲ ਮਿਲ ਵਰਤਨ ਅਸਲ ਦੇ ਵਿੱਚ ਮੈਂ ਨਹੀਂ ਕਹਿੰਦਾ ਅਖਬਾਰ ਹੀ ਕਹਿੰਦੇ ਨੇ ਹਾਂਜੀ ਵੀ ਜਿਹੜਾ ਦੇਵ ਤਰੀਕੇ ਵਾਲਾ ਸੀ ਉਹ ਲੋਕ ਕਥਾਵਾਂ ਦਾ ਚੋਰ ਸੀ ਠੀਕ ਹੈ ਜੀ ਕਿਉਂਕਿ ਜਿਹੜੀ ਕਿ ਜ ਅਖਬਾਰਾਂ ਚ ਛਪ ਜਾਂਦੀ ਆ ਹਾਂਜੀ ਉਹ ਚੀਜ਼ ਤਕਰੀਬਨ ਪੱਕੀ ਹੁੰਦੀ ਆ ਬਿਲਕੁਲ 2 ਫਰਵਰੀ 1983 ਨੂੰ ਇੱਕ ਲੇਖ ਛਪਿਆ ਸੀ ਠੀਕ ਹੈ ਜੀ ਜਿਹਦੇ ਵਿੱਚ ਲਿਖਿਆ ਸੀ ਲੋਕ ਗਥਾਵਾਂ ਦਾ ਚੋਰ ਦੇਵ ਤਰੀਕੇ ਵਾਲਾ ਠੀਕ ਹੈ ਜੀ ਹਾਂ ਉਹ ਪੈਸੇ ਦੇ ਜ਼ੋਰ ਨਾਲ ਪੈਸੇ ਦੇ ਜ਼ੋਰ ਨਾਲ ਉਹਨੇ ਨਾਮਣਾ ਖੱਟ ਲਿਆ 20 25 ਕਿੱਲੇ ਜ਼ਮੀਨ ਵੀ ਬਣਾ ਲਈ ਪਰ ਉਹਦੀਆਂ ਲਿਖਤਾਂ ਜਿਹੜੀਆਂ ਸੀਗੀਆਂ ਉਹੋ ਮਤਲਬ ਉਹਦੀਆਂ ਖੁਦ ਲਿਖਤਾਂ ਨਹੀਂ ਸੀਗੀਆਂ ਅੱਛਾ ਪੈਸੇ ਗਾ ਦੇਵ ਤਰੀਕਿਆਂ ਵਾਲੇ ਬਰੇ ਅਖਬਾਰ ਦੇ ਵਿੱਚ ਨਾ ਜੀ ਤੇ ਇਦਾਂ ਦੀ ਕੋਈ ਹੋਰ ਚਾਲਕ ਵੀ ਖਰ ਤੁਹਾਡੇ ਕੋਲ ਤਾਂ ਪਤਾ ਹੋਊਗੀ ਤੁਸੀਂ ਉਸ ਸਮੇਂ ਦੇ ਮਨ ਲਓ ਬਸੈਂਦੇ ਰਹੇ ਹੋ ਨਾ ਅਸੀਂ ਤਾਂ ਚਲੋ ਜਿਵੇਂ ਕਹਿੰਦੇ ਵੀ ਹੁਣ ਦੀ ਜਨਰੇਸ਼ਨ ਦੇ ਵਿੱਚੋਂ ਅੱਗੇ ਮੁੰਡੇ ਜਿਹੜੇ ਹੈਗੇ ਆਂ ਨਹੀਂ ਜੀ ਉਦੋਂ ਮੈਂ ਅਖਬਾਰ ਦੇ ਵਿੱਚ ਪੜ੍ਹੇ ਛਪਿਆ ਸੀ ਗੱਲ ਹਾਂ ਜੀ ਅਖਬਾਰ ਦੇ ਵਿੱਚ ਛਪਿਆ ਸੀ ਬਕਾਇਦਾ ਤੌਰ ਤੇ ਰਿਕਾਰਡਿੰਗ ਨੰਬਰ ਕੰਪਨੀ ਦਾ ਨਾਮ ਦਰਜ ਸੀ ਠੀਕ ਹੈ ਜੀ ਕੀ ਦਾ ਨਾਮ ਦਰਜ ਸੀ ਉਹਦੇ ਵਿੱਚ ਇਹ ਸੀ ਆ ਵੀ ਆ ਸ਼ਾਈ ਦਾਸ ਦਾ ਕਿਸੇ ਦੇ ਵਿੱਚੋਂ ਕਟਿਆ ਆ ਫਲਾਨੇ ਦੇ ਕਿਸੇ ਅਦਮੋਦਰ ਦੇ ਕਿਸੇ ਚੋਂ ਕਟਿਆ ਆ ਫਲਾਨੇ ਦੇ ਕਿਸੇ ਚੋਂ ਕਟਿਆ ਉਹਨਾਂ ਦੇ ਨੰਬਰ ਦਿੱਤਾ ਵਾ ਸੀ ਫਲਾਨੇ ਤੋਂ ਮਤਲਬ ਸਿਰਫ ਦੇਵਤਰੀ ਕੀ ਵਾਲਾ ਹੀ ਪਾਇਆ ਹੋਰ ਸਾਰਾ ਕੁਝ ਮੈਟਰ ਉਹੀ ਦਾ ਉਹੀ ਆ ਪਰ ਬਾਪੂ ਸੁਣਨ ਦੇ ਵਿੱਚ ਸਾਡੇ ਨਾਲ ਇਹ ਵੀ ਗੱਲ ਕਈ ਵਾਰ ਆਈ ਆ ਹਾਂ ਕਹਿੰਦੇ ਵੀ ਜਦੋਂ ਤੁਸੀਂ ਕਿਸੇ ਮਹਿਫਲ ਦੇ ਵਿੱਚ ਪਹੁੰਚਦੇ ਸੀਗੇ ਤਾਂ ਉੱਥੇ ਜਿਹੜੇ ਚੰਗੇ ਚੰਗੇ ਰਾਈਟਰ ਸੀਗੇ ਤੇ ਉਹ ਛੱਡ ਕੇ ਪਰਾਂ ਨੂੰ ਹੋ ਜਾਂਦੇ ਸੀ ਮਹਿਫਲ ਹਾਂਜੀ ਇਹ ਹੁੰਦੀ ਸੀ ਅਕਸਰ ਹੋ ਜਾਂਦੀ ਸੀ ਤੇ ਇਹ ਮਤਲਬ ਕੋਈ ਇੱਕ ਦੋ ਚਿਹਰੇ ਕੋਈ ਯਾਦ ਨਹੀਂ ਇਦਾਂ ਦੇ ਜੀ ਦੇਵੀ ਖੋਦਾ ਜੀ ਅੱਛਾ ਦੇਵ ਖੋਦਾ ਜੀ ਹਾਂਜੀ ਦੇਵ ਤਰੀਕਾਂ ਲਈ ਵੀ ਮੰਨ ਲਓ ਇਦਾਂ ਦਾ ਹੋਇਆ ਵੀ ਜਦੋਂ ਤੁਸੀਂ ਜਿੱਥੇ ਪਹੁੰਚ ਜਾਂਦੇ ਸੀ ਤਾਂ ਸ਼ਾਇਦ ਉਹ ਪੈਰ ਛੱਡ ਜਾਂਦੇ ਜੀ ਉੱਥੋਂ ਜੀ ਤੇ ਹੋਰ ਇੱਕ ਦੋ ਬਾਪੂ ਜਿਹੜੇ ਬੰਦੇ ਸੀਗੇ ਇਸ ਤਰ੍ਹਾਂ ਦੇ ਹੋਰ ਕਿਸੇ ਨਾਲ ਆਪਣੀ ਕੋਈ ਜਲ ਨਹੀਂ ਸਾਜੀ ਨਹੀਂ ਸੀ ਹਾਂਜੀ ਤੇ ਨਹੀਂ ਆਪਾਂ ਕਿਸੇ ਨਾਲ ਜਲਨ ਸਾਦੀ ਰੱਖਦੇ ਸੀਗੇ ਪਰ ਦੇਵ ਜਰੂਰ ਕਰਦਾ ਸੀ ਇਦਾਂ ਦੇਵ ਦਾ ਸਿਰਫ ਇਸ ਗੱਲ ਦਾ ਸੀ ਕਿ ਬਈ ਉਹ ਚੋਰ ਐ ਚੋਰ ਨੂੰ ਕੋਈ ਪਿਆਰ ਨਹੀਂ ਕਰਦਾ ਹੁੰਦਾ ਬਿਲਕੁਲ ਬਿਲਕੁਲ ਜੀ ਅੱਛਾ ਬਾਪੂ ਨਾਲ ਨਾਲ ਆਪਾਂ ਹੁਣ ਗੱਲਬਾਤ ਕਰਾਂਗੇ ਪਰਿਵਾਰ ਦੀ ਹਾਂਜੀ ਪਰਿਵਾਰ ਦੇ ਵਿੱਚ ਹੁਣ ਜਦੋਂ ਤੁਸੀਂ ਸ਼ੁਰੂ ਕਰਿਆ ਤੁਸੀਂ 1971 ਤੋਂ ਕੀਤਾ ਸ਼ੁਰੂ 1960 ਦੇ ਵਿੱਚ 1960 ਦੇ ਵਿੱਚ ਤੁਸੀਂ ਸ਼ੁਰੂ ਕੀਤਾ ਜੀ ਤੇ ਉਸ ਤੋਂ ਲੈ ਕੇ ਹੁਣ ਤੱਕ ਬਾਪੂ ਜਿਹੜਾ ਪਰਿਵਾਰ ਦਾ ਸਾਥ ਕਿੰਨਾ ਕਰਿਆ ਨਾਲ ਪਰਿਵਾਰ ਦਾ ਸਾਥ ਮੈਨੂੰ ਕੋਈ ਨਹੀਂ ਰਿਹਾ ਗੁੱਡੀਆਂ ਮਰੀਆਂ ਮੇਰੇ ਨਾਲ ਇੰਟਰਸਟ ਜ਼ਰੂਰ ਰੱਖਦੀ ਇਹ ਰਹੀ ਠੀਕ ਹੈ ਜੀ ਤੇ ਲੱਤੀਆਂ ਵੱਲੋਂ ਜਿਹੜਾ ਸੀਗਾ ਪਿਆਰ ਸੀਗਾ ਬਾਕੀ ਪਰਿਵਾਰ ਵਿੱਚੋਂ ਨਹੀਂ ਕੋਈ ਮੇਲ ਖਾਂਦਾ ਕੋਈ ਨਹੀਂ ਮੇਲ ਖਾਂਦਾ ਹਾਂ ਇੱਕ ਗੱਲ ਹੈਗੀ ਆ ਵੀ ਜਦੋਂ ਮੈਂ ਕੋਈ ਗੀਤ ਲਿਖਦਾ ਤਾਂ ਮੈਂ ਘਰ ਵਾਲੀ ਨੂੰ ਸੁਣਾਉਣਾ ਹਾਂਜੀ ਤੇ ਘਰ ਵਾਲੀ ਉਹਦੇ ਵਿੱਚ ਕਹਿੰਦੀ ਆ ਇੱਥੇ ਆ ਨਹੀਂ ਆ ਚੀਜ਼ ਜੱਤਦੀ ਆ ਇਹ ਚੀਜ਼ ਦੀ ਜ਼ਰੂਰ ਹੈ ਠੀਕ ਹੈ ਜੀ ਉਹ ਵੀ ਦੇ ਖੁਸ਼ ਹੋਵੇ ਕੋਸ਼ ਹੋਵੇ ਮੂਡ ਤੇ ਹੁਣ ਤਾਂ ਫਿਰ ਦੱਸ ਦਿੰਦੇ ਹਾਂ ਜੀ ਵੀ ਕੁਝ ਇੱਥੇ ਆ ਚੀਜ਼ ਵੱਖਰੀ ਹੋ ਸਕਦੀ ਆ ਤੇ ਕਈ ਵਾਰ ਬਾਪੂ ਜੀ ਨਾ ਹੁਣ ਦੇਖਦੇ ਆ ਜਰਾ ਤਰ ਆ ਆਮ ਤੌਰ ਤੇ ਤੁਸੀਂ ਵੀ ਦੇਖਿਆ ਹੋਊ ਜਰ ਤਰ ਇੰਟਰਵਿਊ ਦੇ ਵਿੱਚ ਆ ਆਮ ਦੇਖਦੇ ਆ ਰਾਈਟਰਾਂ ਵੱਲੋਂ ਕਈ ਵਾਰ ਦੱਸਿਆ ਜਾਂਦਾ ਵੀ ਸਾਡੀ ਜਿਹੜੀ ਮੰਗ ਹੁੰਦੀ ਆ ਵੀ ਸਾਡਾ ਕੋਈ ਗੀਤ ਆ ਸਾਨੂੰ ਉਹਦਾ ਜਿਹੜਾ ਪੂਰਾ ਮੁੱਲ ਨਹੀਂ ਮਿਲਦਾ ਕਈ ਵਾਰ ਕਲਾਕਾਰ ਐਸੇ ਵੀ ਹੁੰਦੇ ਨੇ ਉਹ ਗੀਤ ਲੈ ਜਾਂਦੇ ਨੇ ਉਹਦਾ ਪ੍ਰੋਪਰਲੀ ਤੌਰ ਤੇ ਤਾਂ ਕੀ ਵੱਲੋਂ ਵੀ ਫ੍ਰੀ ਦੇ ਬਜਟ ਦੇ ਵਿੱਚ ਉਹ ਗੀਤ ਲੈ ਜਾਂਦੇ ਨੇ ਤੁਹਾਡੇ ਨਾਲ ਕਦੇ ਇਦਾਂ ਹੋਇਆ ਮੇਰੇ ਨਾਲ ਹੋਇਆ ਜੀ ਮੇਰੇ ਨਾਲ ਨੰਬਰ ਕਲਾਕਾਰਾਂ ਨੇ ਉਹ ਮੇਰੀ ਇਹਦੇ ਵਿੱਚ ਵੀ ਹੈਗੀ ਆ ਜੀ ਜਿਹੜੀ ਮੇਰੀ ਮਤਲਬ ਪੰਜਾਬੀ ਟਿਮਨ ਚ ਸਪਈਆ ਮੇਰੀ ਵਾਸਤੇ ਲੇਖ ਸਕਪੇ ਨੇ ਉਹਨਾਂ ਦੇ ਵਿੱਚ ਮੈਂ ਇਹ ਦੱਸਿਆ ਵਾ ਕਈ ਬੰਦਿਆਂ ਨੇ ਮਤਲਬ ਮੈਨੂੰ ਇਹ ਗੱਲ ਕਰਕੇ ਪੈਸੇ ਨਾਲ ਖਰੀਦਣ ਦੀ ਕੋਸ਼ਿਸ਼ ਕੀਤੀ ਅਗੇ ਤੇਰਾ ਨੌਂ ਕੱਢ ਦਿਆਂਗੇ ਹਾਂਜੀ ਤੇ ਤੂੰ ਪੈਸੇ ਜਿੰਨੇ ਕਹੇਗਾ ਲੈ ਲਾ ਉਹਨਾਂ ਦਿਨਾਂ ਦੇ ਵਿੱਚ ਮੈਨੂੰ 5500 ਰੁਪਇਆ ਇੱਕ ਗੀਦਾ ਮਿਲਦਾ ਸੀ ਠੀਕ ਹੈ ਜੀ ਪਰ ਨਹੀਂ ਮੈਂ ਉਹ ਪਰ ਤੁਸੀਂ ਮਨਾ ਕਰਤਾ ਹਾਂ ਕੁਲਦੀਪ ਮਾਨਕ ਜੀ ਨੇ ਮੈਨੂੰ 5200 ਰੁਪਇਆ ਕਹਤਾ ਸੀ ਅੱਛਾ ਜੀ ਤੇ ਉਹ ਮੈਂ ਗੀਤ ਸੀਗੀ ਵੀ ਤੇਰੀ ਜਾਨੀ ਜਵਾਨੀ ਸਾਰੀ ਵਿੱਚ ਕੋਲੋਲਾ ਦੇ ਤੈਨੂੰ ਕਰ ਕਰ ਮਿੰਤਾ ਰਾਂਝਾ ਹਾਰੀ ਚੰਗਾ ਚੋਖਾ ਖਾਣਾ ਬੁਰਾ ਬੋਲਦਾ ਰਾਂਝਾ ਬਈ ਮੱਥੇ ਟੇਉੜੀਆਂ ਪਾਉਣੇ ਕਾਨੂੰ ਕੰਮ ਦੇ ਵਾਰੀ ਇਹ ਮੈਂ ਮਤਲਬ ਇਹ ਹੀ ਦੇ ਰਾਂਝੀ ਦਾ ਲਿਖਿਆ ਸੀਗਾ ਭੜਾਈ ਨੇ ਉਹਨੂੰ ਤਾਨਾ ਮਾਰਿਆ ਸੀ ਇਸ ਕਰਕੇ ਉਹ ਆਪਣੇ ਬਥਰਮ ਨੂੰ ਛੱਡ ਗਿਆ ਤੇ ਬਾਪੂ ਵੀਰੇ ਇਹ ਗਾਣਾ ਫਿਰ ਰਿਕਾਰਡ ਹੋਇਆ ਕਮਲੋ ਏ ਰਿਕਾਰਡ ਨਹੀਂ ਹਾਂ ਫਿਰ ਤੁਸੀਂ ਜਵਾਬ ਦੇਤਾ ਮੰਨ ਲਓ ਉਹਨਾਂ ਨੂੰ ਹਾਂ ਮੈਂ ਰਿਕਾਰਡ ਨਹੀਂ ਤੇ ਕੋਈ ਇਸ ਤਰ੍ਹਾਂ ਦੇ ਪੁੱਛੇ ਜਿਹੜੇ ਹੋਰ ਕਿਸੇ ਜਿਹੜੇ ਤੁਹਾਡੇ ਮਾਈਂਡ ਦੇ ਵਿੱਚ ਆ ਰਹੇ ਨੇ ਕੋਈ ਤੁਹਾਡੇ ਯਾਦ ਹੋਏ ਚੀਜ਼ ਜਿਵੇਂ ਜਿਵੇਂ ਹੁਣ ਮੰਨ ਲਓ ਆਪਾਂ ਆਮ ਤੌਰ ਤੇ ਕੀ ਹੁੰਦਾ ਜਦੋਂ ਉਹ ਤੁਹਾਨੂੰ ਠੇਸ ਲੱਗੀ ਹੋਵੇ ਦਿਲ ਨੂੰ ਉਦੋਂ ਜਦੋਂ ਤੁਹਾਨੂੰ ਕਹਿੰਗੇ ਖਰੀਦਣ ਦੀ ਗੱਲ ਕਰੀ ਉਹਨਾਂ ਨੇ ਨਾ ਵੀ 5500 ਰੁਪਏ ਮੁੱਲ ਪਾਇਆ ਉਹਨਾਂ ਨੇ ਕਿਉਂਕਿ ਜਿਹੜੀ ਥੋੜੀ ਕਲਾਕਾਰੀ ਹੁੰਦੀ ਆ ਇਹਦੀ ਕੋਈ ਹੱਦ ਨਹੀਂ ਹੁੰਦੀ ਕੋਈ ਸਰਹੱਦ ਨਹੀਂ ਹੁੰਦੀ ਇਹਦਾ ਕੋਈ ਮੁੱਲ ਨਹੀਂ ਹੁੰਦਾ ਹਾਂਜੀ ਹਾਂਜੀ ਇਹਨਾਂ ਦਾ ਆਪਾਂ ਕਦੇ ਵੀ ਮੁੱਲ ਪਾਈ ਨਹੀਂ ਸਕਦੇ ਅਣਮੋਲ ਚੀਜ਼ਾਂ ਹੁੰਦੀਆਂ ਨੇ ਪਰ ਫਿਰ ਵੀ ਕਾਉਂਸਲ ਆਫ ਫਜਾਈ ਦੇ ਲਈ ਕਲਾਕਾਰ ਦੀ ਕਾਉਂਸਲ ਆਫ ਫਜਾਈ ਹੁੰਦੀ ਆ ਇੱਕ ਪਿਆਰ ਦੇਣ ਦੇ ਤੌਰ ਤੇ ਪਾ ਤੋਹਫੇ ਦੇ ਤੌਰ ਤੇ ਪਾ ਕਹਿ ਸਕਦੇ ਆ ਵੀ ਆਪਾਂ ਨੂੰ ਕੁਝ ਜ ਉਹ ਮੁੱਲ ਪਾਉਣਾ ਉਹ ਉੱਥੇ ਗਲਤ ਠਹਿਰਾ ਸਕਦੇ ਆ ਗਲਤੀ ਹੈ ਜੀ ਹਾਂਜੀ ਬਿਲਕੁਲ ਗਲਤ ਹੈ ਜੀ ਇਹ ਤੇ ਕੁਝ ਇਸ ਤਰ੍ਹਾਂ ਦਾ ਤੁਹਾਡੇ ਨਾਲ ਕੋਈ ਹੋਲ ਹਾਰਸਾ ਜਿਹੜਾ ਵਾਪਰਿਆ ਹੋਵੇ ਕਦੇ ਹਾਂ ਅੱਛੇ ਤਾਂ ਬਹੁਤ ਵਰਤੇ ਨੇ ਪਰ ਉਹਨਾਂ ਬਾਰੇ ਹੁਣ ਆਪਾਂ ਕਹਿ ਨਹੀਂ ਸਕਦੇ ਪਰ ਫਿਰ ਵੀ ਜਿਵੇਂ ਬਾਪੂ ਜਿਵੇਂ ਕੋਈ ਮੰਗਵਾਉਣ ਨਹੀਂ ਕੀਤਾ ਜੀ ਮੈਂ ਨਾਵਲ ਵੀ ਲਿਖੇ ਨੇ ਠੀਕ ਹੈ ਜੀ ਮੇਰੇ ਚਾਰ ਨਾਵਲ ਨੇ ਰੁੱਖੇ ਦਿਨ ਉਦਾਸ ਰਾਤਾਂ ਪ੍ਰਾਈਤਾਸ ਦੇ ਪੱਤੇ ਤੇ ਉਹ ਘਰੇ ਉਹਨਾਂ ਦੀ ਬੇਕਦਰੀ ਹੁੰਦੀ ਸੀ ਸਵਿਟਜ਼ਰਲੈਂਡ ਦੇ ਵਿੱਚ ਮੇਰਾ ਇੱਕ ਦੋਸਤ ਸੀ ਹਾਂਜੀ ਤੇ ਉਹ ਮੈਨੂੰ ਕਹਿੰਦਾ ਵੀ ਮੈਂ ਸ਼ਿਪਵਾ ਦੂੰ ਯਾਰ ਤੂੰ ਮੈਨੂੰ ਦੇ ਦੇ ਉਹ ਮੈਂ ਉਹਨੇ ਉਹ ਦੇ ਦਿੱਤੇ ਠੀਕ ਹੈ ਗੁਰਕੇ ਨਾ ਉਹਦਾ ਕੋਈ ਚਿੱਠੀ ਪੱਤਰ ਨਾ ਕੋਈ ਉਹਦਾ ਪਤਾ ਟਿਕਾਣਾ ਅੱਛਾ ਨਹੀਂ ਆਇਆ ਇੱਕ ਬਾਪੂ ਮੇਰੇ ਗੱਲ ਮੰਨ ਦੇ ਵਿੱਚ ਨਾ ਬਹੁਤ ਸਮੇਂ ਤੋਂ ਹਾਂਜੀ ਘੁੰਮ ਰਹੀ ਹੈ बार-बार ਗੱਲ ਇਹ ਹਾਂਜੀ ਜਦੋਂ ਅਸੀਂ ਰਾਈਟਰਾਂ ਦਾ ਜਦੋਂ ਇੰਟਰਵਿਊ ਕਰਦੇ ਆ ਹਾਂਜੀ ਤੇ ਤੁਸੀਂ ਵੀ ਘਰ ਜਲਦਤਰ ਸੁਣੀਆਂ ਹੋਣੀਆਂ ਗੱਲਾਂ ਇਹ ਆ ਮੰਨ ਲਓ ਰਾਈਟਰ ਦਾ ਇਹ ਸੁਣਿਆ ਵੀ ਅਸੀਂ ਕਹਿੰਦੇ ਵੀ ਇਹਦੇ ਨਾਲ ਘਰ ਨਹੀਂ ਚੱਲਦਾ ਇਹ ਗੱਲਾਂ ਹੁੰਦੀਆਂ ਇਹ بس ਇਹ ਹੈ ਜੀ ਇਹ ਗੱਲ ਹੈਗੀ ਮਨੋ ਜਿਹੜਾ ਬੰਦਾ ਇਹਦੇ ਨਾਲ ਘਰ ਤੇ ਲਾ ਸਕਦਾ ਉਹ ਕਰਮ ਵਾਲਾ ਠੀਕ ਹੈ ਜੀ ਕਿਉਂਕਿ ਜਿਹੜੀ ਮਤਲਬ ਕਮਾਈ ਦੀ ਲੋੜ ਹੁੰਦੀ ਹੈ ਘਰ ਤੇ ਲਾਉਣ ਵਾਸਤੇ ਇਹਦੇ ਵਿੱਚ ਕਮਾਈ ਨਹੀਂ ਹੈ ਅੱਛਾ ਜੀ ਇਹਦੇ ਵਿੱਚ ਸਿਰਫ ਬੰਦੇ ਦੀ ਸੌਹਰਤੀ ਆ ਨੋ ਹੀ ਬਣਦਾ ਕਲਾ ਨਾ ਬਣਦਾ ਹਾਂ ਕਿਉਂਕਿ ਜਿਹੜੀਆਂ ਕੰਪਨੀਆਂ ਨੇ ਇਹ ਵੀ ਥੋੜੇ ਜਿਹੇ ਪੈਸੇ ਦਿੰਦੀਆਂ ਨੇ ਜਿਵੇਂ ਕਿ ਆਪਾਂ ਕਹਿੰਦੇ ਵੀ ਆਪਣੇ ਸਰਦਾ ਵਜੋਂ ਅਸੀਂ ਮਹਾਰਾਜ ਅੱਗੇ ਮੱਥਾ ਟੇਕਦਿਆਂ ਇਹ 10 ਰੁਪਏ ਟੇਕਤੇ ਤਾਂ ਵੀ ਠੀਕ ਆ ਜੇ 100 ਰੁਪਏ ਤਾਂ ਠੀਕ ਤਾਂ ਉਹ ਵੀ ਠੀਕ ਕੋਈ ਬੱਦਦਾ ਰੁਦਦਾ ਨਹੀਂ ਹੈ ਬੱਦਦਾ ਰੁਦਦਾ ਨਹੀਂ ਹੈ ਕਿਉਂਕਿ ਮੇਰੇ ਦੋ ਗੀਤ ਪੌਲੀਡੋਰ ਦੇ ਵਿੱਚ ਰਿਕਾਰਡਿੰਗ ਹੋਈ ਸੀ ਠੀਕ ਹੈ ਜੀ ਉਹ ਉਹਨਾਂ ਦੇ ਵਿੱਚ ਮੈਨੂੰ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ 70 ਰੁਪਏ ਦਿੱਤੇ ਸੀਗੇ ਜਦੋਂ ਕਿ 25 ਰੁਪਏ ਦਿੱਲੀ ਦਾ ਜਾਣ ਜਾਣ ਦਾ ਕਰਾਇਆ ਸੀ ਠੀਕ ਹੈ ਜੀ ਤੇ ਬਾਪੂ ਹੁਣ ਉਮਰ ਕਿੰਨੀ ਹੋ ਚੁੱਕੀ ਥੋਡੀ ਮੈਨੂੰ 71 ਮਾਸਾ ਲੱਗਣ ਵਾਲਾ ਜੀ 71 ਮਾਸਾ ਲੱਗਣ ਵਾਲਾ ਤੁਹਾਨੂੰ ਜਿਹੜੀ ਬਾਪੂ ਦੀ ਥੋੜੀ ਜਵਾਨੀ ਲੰਘ ਗਈ ਹੁਣ ਉਹ ਸਮੇਂ ਨੂੰ ਕਿੰਨਾ ਕ ਕੋਸ਼ਦਿਆਂ ਕਰਾਉਂ ਮੈਂ ਕੋਸ਼ਦਾ ਨਹੀਂ ਹੈਗਾ ਅਸਈ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਜਵਾਨੀ ਕੀ ਹੁੰਦੀ ਹੈ ਤੇ ਬੜੇ ਪੱਕੀ ਹੁੰਦਾ ਕਿਉਂਕਿ ਹਲੇ ਵੀ ਮੈਂ 8 ਘੰਟੇ ਕੰਮ ਕਰਕੇ ਕਰਦੀ ਕਬੀਲਦਾਰੀ ਸਾਰੀ ਕਿਉਂ ਕਿਦਾ ਵਾ ਵਾ ਕੀ ਬਾਤ ਹੈ ਤੇ ਬਾਪੂ ਨਾਲ ਨਾਲ ਗੱਲਾਂ ਦਾ ਆਪਾਂ سلسلہ ਹੋਰ ਵੀ ਜਾਰੀ ਰੱਖੀਏ ਕਿਉਂਕਿ ਤੁਹਾਡੀਆਂ ਗੱਲਾਂ ਬਹੁਤ ਘੈਂਟ ਨੇ ਤੇ ਜਿਹੜੀ ਤੁਹਾਡੀ ਹੁਣ ਜਿਵੇਂ ਤੁਸੀਂ 71 ਸਾਲ ਬਪੂ ਤੁਹਾਡੀ ਉਮਰ ਹੋ ਚੁੱਕੀ ਹੈ ਨਾ 71 ਸਾਲਾਂ ਵਿੱਚ ਤੁਹਾਡਾ ਕੋਈ ਐਹੋ ਜਿਹਾ ਕਿੱਸਾ ਜਿਹਨੂੰ ਤੁਸੀਂ ਲੈ ਕੇ ਬਹੁਤ ਜ਼ਿਆਦਾ ਹੱਸੇ ਹੋ ਬਹੁਤ ਖੁਸ਼ ਹੋਗੇ ਤੁਸੀਂ ਉਹ ਚੀਜ਼ ਨੂੰ ਲੈ ਕੇ ਹਾਂਜੀ ਮਤਲਬ ਜਿਹੜੇ ਨਾ ਲੀਡਰ ਨੇ ਹਾਂਜੀ ਇਹ ਡਾਕਟਰ ਭੀਮਰਾਓ ਉਮੀਦਵਾਰ ਦੀ ਪਿੱਛੇ ਚ ਸੁਰਾ ਮਾਰਦੇ ਨੇ ਵਾਹ ਕਿਉਂਕਿ ਉਹਨਾਂ ਨੇ ਇਹਨਾਂ ਨੂੰ ਤਨਖਾਹ ਲਈ ਸੀ ਵੀ ਇਹ ਲੋਕਾਂ ਦੇ ਘਰ ਚੱਲਦੇ ਰਹਿਣ ਭੁੱਖੇ ਨਾ ਮਰਨ ਇਹਨਾਂ ਨੂੰ ਤਨਖਾਹ ਲਾਤੀ ਠੀਕ ਹੈ ਜੀ ਵੀ ਲੋ ਬਈ ਤੁਸੀਂ ਸਾਰੀ ਉਮਰ ਤੁਹਾਨੂੰ ਇਹ ਤਨਖਾਹ ਮਿਲੂਗੀ ਠੀਕ ਹੈ ਜੀ ਤੇ ਤੁਸੀਂ ਲੋਕਾਂ ਦੇ ਕੰਮ ਕਰੋ ਹਾਂਜੀ ਪਰ ਇਹਨਾਂ ਲੋਕਾਂ ਨੇ ਕੀ ਕਰਿਆ ਪਰਿਵਾਰਵਾਦ ਬਣਾ ਲਿਆ ਠੀਕ ਹੈ ਜੀ ਪਰਿਵਾਰਵਾਦ ਦੇ ਨਾਲ ਨਾਲ ਮਤਲਬ ਫੈਕਟਰੀਆਂ ਦੇ ਕੋਲੋਂ ਆਪਣਾ ਕਮਿਸ਼ਨ ਲੈਣਾ ਸ਼ੁਰੂ ਕਰਤਾ ਕਮਿਸ਼ਨ ਦੇ ਨਾਲ ਨਾਲ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕਰਤਾ ਜਿਵੇਂ ਬਾਦਲ ਸਭ ਹੋਰਾਂ ਨੇ ਕਰਿਆ ਕਿਉਂਕਿ ਉਹਨਾਂ ਦੀ ਆਮਦਨ ਅੱਜਕੱਲ 6.5 ਲੱਖ ਰੁਪਏ ਮਹੀਨੇ ਦੀ ਆ ਹਾਂਜੀ ਤਕਰੀਬਨ 6.5 ਲੱਖ ਰੁਪਏ ਦਾ ਮਹੀਨੇ ਦੀ ਹੁੰਦੀ ਹੈ। ਤੇ ਬਾਪੂ ਜਿਵੇਂ ਹੁਣ ਥੋੜੀ ਲਿਖਤ ਦੀ ਗੱਲ ਕਰੀਏ ਨੇ ਆਪਾਂ ਨੇ ਜੀ ਵੀ ਜਿਹੜੇ ਹੁਣ ਤੱਕ ਤੁਹਾਡੇ ਗੀਤ ਜਿਹੜੇ ਕਿੰਨੇ ਕਾਹਲੇ ਮਾਰਕੀਟ ਦੇ ਵਿੱਚ ਆਏ ਨੇ? ਮੇਰੇ 29 ਗੀਤ ਮਾਰਕੀਟ ਦੇ। 29 ਗੀਤ ਆਏ ਨੇ। ਉਹਨਾਂ ਚ ਜਿਹੜੇ ਨਾਮਵਰ ਕਲਾਕਾਰ ਕੋਸ਼ ਐਸੇ ਅ ਕਰਨੈਲ ਹੀਰਾ, ਕਰਨੈਲ ਹੀਰਾ ਜੀ। ਮੇਰਾ ਹੀ ਗੀਤ ਸੀ। ਠੀਕ ਹੈ ਜੀ। ਤੇ ਅਨੀਤਾ ਸਮਾਣਾ ਠੀਕ ਹੈ ਜੀ। ਆਪਣੇ ਹਾਕਮ ਬਖਤਰੀ ਵਾਲਾ ਠੀਕ ਹੈ ਜੀ। ਤੇ ਆਪਣੇ ਪ੍ਰੀਤਮ ਸਿੰਘ ਸੰਕੀ ਜੀ ਗੁਰਨਾਮ ਰਸੀਲਾ ਜੀ ਬੂਟਾ ਖਾਂ ਕੈਨੇਡਾ ਵਾਲਾ ਠੀਕ ਹੈ ਜੀ ਇਹੋ ਜੀ ਕਲਾਕਾਰ ਹੈ ਜਿਹੜੇ ਮਨ ਨੂੰ ਬਹੁਤ ਜਿਹੜੇ ਕਲਾਕਾਰ ਨੇ ਨਾਮੀ ਜਿਹੜੇ ਹਿੱਟ ਜਿਹੜੇ ਮਨ ਨੂੰ ਕਹਿੰਦੇ ਆਪਾਂ ਵੀ ਗੀਤ ਜਿਹੜਾ ਬਾਪੂ ਇਹੋ ਜਿਹੇ ਕਿਹੜਾ ਗੀਤ ਜਿਹੜਾ ਤੁਹਾਡਾ ਸਭ ਤੋਂ ਵੱਧ ਜਿਹੜਾ ਮਨ ਨੂੰ ਵੀ ਐ ਧੁੰਮਾ ਪਾਤੀਆਂ ਗੀਤ ਨੇ ਗੀਤ ਮੇਰਾ ਅਨੀਤਾ ਸਮਾਣਾ ਤੇ ਕਰਨੈਲ ਹੀਰੇ ਨੇ ਗਾਇਆ ਸੀ ਤੈਨੂੰ ਸਬਰ ਰਹਾਣੀਆਂ ਕਰਨਾ ਪਊ ਠੀਕ ਹੈ ਜੀ ਇੱਕ ਉੱਤੇ ਪੱਥਰ ਧਰਨਾ ਪਊ ਮੇਰੇ ਬੋਲ ਕੰਨਾਂ ਵਿੱਚ ਪੈ ਗਿਆ ਦੀਨੂ ਮੈਂ ਮੰਗੀ ਵਿਆਹ ਮੰਗਦੀ ਕੱਲ ਆਕੇ ਬਚੂ ਲੱਗੇਗਾ ਵਾਹ ਕਿਆ ਬਾਤ ਬਾਪੂ ਕਿਵੇਂ ਫਿਰ ਆਉਂਦੀ ਹੈ ਇਹ ਜੀ ਚੀਜ਼ਾਂ ਦਿਮਾਗ 'ਚ ਕਿਵੇਂ ਆਉਂਦੀਆਂ ਚੀਜ਼ਾਂ ਇਹ ਦਿਮਾਗ ਦੇ ਵਿੱਚ ਪਹਿਲਾਂ ਮੇਰਾ ਗਾਇਕ ਬਣਨ ਦਾ ਇਰਾਦਾ ਸੀ ਠੀਕ ਹੈ ਜੀ ਮੈਂ ਸਟੇਜਾਂ ਤੇ ਹੁਣ ਵੀ ਗਾਗੂ ਲੈਣਾ ਹਾਂਜੀ ਉਸ ਤੋਂ ਬਾਅਦ ਫਿਰ ਦਿੱਲੀ ਦਾ ਮੈਨੂੰ ਤਕਰੀਬਨ ਕੋਈ ਵੀ ਇਲਾਕਾ ਨਹੀਂ ਹੈਗਾ ਜਿੱਥੇ ਨਾਂ ਗਿਆ ਹੋਮਾ ਵੱਡੀ ਤਾਂ ਖੁਸ਼ੀ ਦੀ ਗੱਲ ਇਹ ਆ ਕਿ ਮੈਂ ਰਾਸ਼ਟਰਪਤੀ ਭਵਨ ਦੇ ਵਿੱਚ ਵੀ ਕਈ ਰਾਤਾਂ ਕੱਟੀ ਜਾਂਦੀ ਠੀਕ ਹੈ ਜੀ ਤੇ ਉਦੋਂ ਮਤਲਬ ਅ ਜਦੋਂ ਵੀ ਜਾਂਦੇ ਸੀ ਗੁਰਨਾਮ ਰਸੀਲਾ ਜੀ ਵਾਸਤੇ ਮੈਂ ਮੈਂ ਸਿਲਵਰ ਰਿਕਾਰਡਿੰਗ ਦੇ ਵਾਸਤੇ ਟਾਈਮ ਲੈ ਕੇ ਆਉਂਦਾ ਹੁੰਦਾ ਸੀ ਉਹਨਾਂ ਕੋਲ ਠੀਕ ਹੈ ਜੀ ਤੇ ਉਦੋਂ ਜਾਂਦੇ ਸੀਗੇ ਉਦੋਂ ਮਤਲਬ ਬਹੁਤ ਵਧੀਆ ਉਹਨਾਂ ਉੱਥੇ ਮੇਰੀ ਬਹੁਤ ਇੱਜ਼ਤ ਕਰਦੇ ਸੀਗੇ ਵੱਡੀ ਗੱਲ ਇੱਕ ਹੋਰ ਵੀ ਆ ਕਿ 1972 ਦੇ ਵਿੱਚ ਉਦੋਂ ਮੈਂ ਛੋਟਾ ਜਿਹਾ ਸੀ ਮੇਰੀ ਮਾਂ ਬਹੁਤ ਦਲੇਰ ਸੀ ਅੱਛਾ ਜੀ ਮੈਂ ਮੇਰੀ ਮਾਂ ਨੂੰ ਕਿਹਾ ਵੀ ਮੈਂ ਤਾਂ ਇੰਦਰਾ ਗਾਂਧੀ ਨੇ ਹੱਥ ਮਿਲਾਉਣਾ ਕਹਿੰਦੀ ਆਜਾ ਪੁੱਤ ਮੈਂ ਮਿਲਾਉਣੀ ਆ ਠੀਕ ਹੈ ਜੀ ਤੇ ਭਾਈ ਅਸੀਂ ਤਾਂ ਦੇਖ ਕੇ ਤੁਸ ਮੇਰੀ ਬਾਹ ਫੜੀ ਮੇਰੀ ਬਾਣੇ ਤੇ ਜਾ ਕੇ ਇੰਦਰਾ ਗਾਂਧੀ ਦੇ ਕੋਲ ਰਖਤੀ ਤੇ ਉਹਨੇ ਹੱਥ ਕੱਢਿਆ ਮੈਂ ਹੱਥ ਮਿਲਾਇਆ ਤੇ ਉਹ ਮੇਰੀ ਬਹੁਤ ਵੱਡੀ ਪ੍ਰਪਤੀ ਹੈ ਜੀ ਵਾਹ ਕੀ ਬਾਤ ਇਹ ਬਾਪੂ ਮੇਰਾ ਖਿਆਲ ਆ ਵੀ ਬਹੁਤ ਘੱਟ ਲੋਕਾਂ ਨਾਲ ਬੱਪੜਦੀਆਂ ਘਟਣਾ ਜਿਹੜੀਆਂ ਹੈਗੀਆਂ ਹਾਂਜੀ ਇਹ ਘਟਨਾ ਜਿਹੜੀਆਂ ਵਾਰਪੜਦੀਆਂ ਨੇ ਨਾ ਅਸੀਂ ਮਤਲਬ ਮੈਂ ਕਿਸੇ ਗੱਲ ਦੇ ਵਿੱਚ ਖੁਸ਼ੀ ਤੇ ਗਮੀ ਨੂੰ ਇੱਕੋ ਹੀ ਸਮਝਦਾ ਠੀਕ ਹੈ ਜੀ ਬਾਲਾ ਮੈਂ ਖੁਸ਼ੀ ਨੂੰ ਵੀ ਮਾਇੰਡ ਕਰਦਾ ਮੈਂ ਬਾਲਾ ਗਮੀ ਨੂੰ ਵੀ ਮਾਇੰਡ ਕਰਦਾ ਠੀਕ ਹੈ ਜੀ ਤੇ ਸਿਰਫ ਮੈਂ ਖੁਸ਼ ਰਹਿਣ ਦੀ ਕੋਸ਼ਿਸ਼ ਕਰਦਾ ਮੈਨੂੰ ਕਿਸੇ ਨਾਲ ਕੋਈ ਤੱਲਕ ਨਹੀਂ ਹੈ ਜੇ ਕੋਈ ਬੰਦਾ ਦੁਖੀ ਹੈਗਾਗਾ ਹਾਂਜੀ ਉਹਨੂੰ ਵੀ ਕਹੀਦਾ ਵੀ ਯਾਰ ਇਹ ਨਹੀਂ ਕਰਨਾ ਖੁਸ਼ ਰਹਿਗਾ ਖੁਸ਼ ਰਹਿ ਠੀਕ ਹੈ ਜੀ ਖੁਸ਼ ਰਹੇਗਾ ਤਾਂ ਤੇਰਾ ਖੂਨ ਬਣੂਗਾ ਜੇ ਤੂੰ ਖੁਸ਼ ਨਾ ਰਹੇਗਾ ਤੇਰਾ ਹੁਣ ਮੱਚੂ ਬਾਪੂ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ ਹਾਂਜੀ ਕੋਈ ਉਹਨਾਂ ਨੂੰ ਹਸਾਉਣ ਦੇ ਲਈ ਕੋਈ ਇਹੋ ਜੀ ਗੱਲ ਵੈਸੇ ਹੁਣ ਮੈਂ ਸਟੇਜ ਛੱਡੀ ਵੀ ਆ ਅੱਛਾ ਜੀ ਸਟੇਜ ਛੱਡੀ ਆ ਬਸ ਸਟੇਜ ਦੇ ਉੱਤੇ ਮੈਂ ਮਤਲਬ ਹਾਸੇ ਮਜ਼ਾਕ ਵਾਲਾ ਵੀ ਕੰਮ ਕਰ ਲੈਂਦਾ ਸੀ ਕੋਈ ਇੱਕ ਅੱਧੀ ਚਲਕ ਜਿਹੀ ਹੋ ਜੇ ਛੋਟੀ ਜੀ ਹਲਕੀ ਭੁਲਕੀ ਜਨਕ ਮਾਈਂਡ ਚ ਕੋਈ ਜ਼ਿਆਦਾ ਕੁਝ ਨਹੀਂ ਹੁਣ ਮੇਰੀ ਯਾਦ ਨਹੀਂ ਹੈ ਅੱਛਾ ਜੀ ਠੀਕ ਹੈ ਜੀ ਤੇ ਜਿਵੇਂ ਹੁਣ ਬਾਪੂ ਆਪਾਂ ਗੱਲ ਕਰੀ ਲਿਖਤ ਦੀ ਕਹਿੰਦੇ ਆ ਗੁਰੂ ਬਿਨਾ ਗਤ ਨਹੀਂ ਹਾਂਜੀ ਤੇ ਫਿਰ ਗੁਰੂ ਕਹਿੰਦਾ ਉਹਨੂੰ ਮੰਨਦੇ ਹਾਂ ਹਾਂ ਗੁਰੂ ਦੀ ਗੱਲ ਕਰਦੇ ਆ 1984 ਦੇ ਵਿੱਚ ਹਾਂਜੀ ਮੈਂ ਘਰੋਂ ਰੁਸ ਕੇ ਠੀਕ ਹੈ ਜੀ ਅਬਦੀ ਮਾਪੇ ਉਹਨਾਂ ਰੁਸ ਕੇ ਲੁਧਿਆਣੇ ਚਲੇ ਗਿਆ ਠੀਕ ਹੈ ਜੀ ਲੁਧਿਆਣੇ ਮੈਂ ਜਦੋਂ ਦਫ਼ਤਰਾਂ ਦੇ ਵਿੱਚ ਗਿਆ ਇੱਕ ਮਹੀਨਾ ਮੈਂ ਉੱਥੇ ਜਾ ਕੇ ਕੰਮ ਕੀਤਾ ਮੇਰੇ ਰਿਸ਼ਤੇਦਾਰ ਸੀ ਜਿੱਦੇ ਮੈਨੂੰ ਤਨਖਾਹ ਮਿਲੀ ਹਾਂਜੀ ਤਾਂ ਮੈਂ ਉੱਥੇ ਉਹਨਾਂ ਦੇ ਦਫ਼ਤਰਾਂ ਤੇ ਗਿਆ ਠੀਕ ਹੈ ਜੀ ਤੇ ਹਰੇਕ ਕਲਾਕਾਰ ਨੇ ਮੈਨੂੰ ਰੱਜਮਾ ਪਿਆਰ ਦਿੱਤਾ ਗਲਬਕੜੀਆਂ ਪਾਈਆਂ ਉੱਥੇ ਜਿਹਦੇ ਰਿਸ਼ਤੇਦਾਰ ਕੋਲੇ ਗਿਆ ਸੀ ਉੱਥੇ ਕਿਰੋਨ 40-45 ਲੱਖ ਰੁਪਏ ਦਾ ਮਾਲ ਹੈ ਉਹਦੀਆਂ ਅੱਖਾਂ ਟੱਡੀਆਂ ਰਹਿ ਗਈਆਂ ਮੈਂ ਕਿਹਾ ਚਾਚਾ ਜੀ ਕਹਿੰਦਾ ਇੰਨਾ ਪਿਆਰ ਤੁਸੀਂ ਅਸੀਂ ਇੱਥੇ ਰਹਿੰਦੇ ਹਾਂ ਅਸੀਂ ਠੇਕੇਦਾਰੀ ਦਾ ਕੰਮ ਕਰਦੇ ਹਾਂ ਸਾਨੂੰ ਤਾਂ ਇਹਨਾਂ ਲੋਕਾਂ ਨੇ ਕਦੇ ਬੁਲਾਇਆ ਵੀ ਨਹੀਂ ਹੈ ਤੇ ਉਹਨੂੰ दारू ਦੀ ਬੋਤਲ ਲੈ ਕੇ ਦਿੱਤੀ ਉਹਦੀ ਪੂਰੀ ਪਰਵਰਸ਼ ਕੀਤੀ ਤੇ ਉਹ ਬੰਦਾ ਸ਼ਰਾਬੀ ਹੋ ਗਿਆ ਸ਼ਰਾਬੀ ਹੋਏ ਹੋਏ ਨੂੰ ਕਾਰ ਦੇ ਵਿੱਚ ਬਿਠਾ ਕੇ ਘਰੀ ਠੱਡ ਕੇ ਆਇਆ ਇਹ ਉਦੋਂ ਬਾਅਦ ਫਿਰ ਸਾਡਾ ਉੱਥੇ ਰੋਜ਼ ਦਾ ਆਉਣਾ ਜਾਣਾ ਹੋ ਗਿਆ ਠੀਕ ਹੈ ਜੀ ਤੇ ਇੱਕ ਗੱਲ ਬਾਪੂ ਤੁਸੀਂ ਮੇਰੇ ਦਿਲ ਦੀ ਖੋਲੀ ਜਿਹੜੀ ਤੁਸੀਂ ਸ਼ਰਾਬ ਵਾਲੀ ਗੱਲ ਕੀਤੀ ਆ दारू ਵਾਲੀ ਗੱਲ ਕੀਤੀ ਆ ਜ਼ਿਆਦਾਤਰ ਅਸੀਂ ਦੇਖਦੇ ਆ ਵੀ ਚਾਹੇ ਕਲਾਕਾਰ ਹੋਵੇ ਚਾਹੇ ਗੀਤਕਾਰ ਹੋਵੇ ਮੰਨ ਲਓ ਚਾਹੇ ਆਪਣੇ ਜਿਹੜੀ ਸੰਗੀਤਕ ਲੈਣ ਦੇ ਵਿੱਚ ਕੋਈ ਵੀ ਹੋਵੇ ਬੇਸ਼ੱਕ ਮਿਊਜ਼ਿਕ ਕਰਦਾ ਹੋਵੇ ਹਨਾ ਤੇ ਉਹਨੂੰ ਕਹਿੰਦੇ दारू ਸ਼ਰਾਬ ਜਿਹੜੀ ਇਹ ਡੋਬ ਕੇ ਰੱਖ ਲੈਂਦੀ ਆ ਤੇ ਦੂਸਰਾ ਨਾਮ ਜਿਹੜਾ ਕਹਿੰਦੇ ਤੀਮੀ ਬਾਜੀ ਆ ਪਹਿਲਾ दारू ਬਾਜੀ ਜਿਹੜੀ ਆਉਂਦੀ ਆ ਨਾ दारू ਤੇ ਥੋੜੇ ਨਿਗਾ ਚ ਹੈਗੇ ਕੋਈ ਇਦਾਂ ਦੇ ਚਿਹਰੇ ਗਮਗੀਨ ਚਿਹਰੇ ਜਿਹੜੇ ਮੰਨ ਲਓ ਵੀ दारू ਨੇ ਡੋਬ ਕੇ ਰੱਖਤੇ दारू ਨਾਲ ਦੇਖੋ ਧਰਮਪ੍ਰੀਤ ਵੀ ਡੁੱਬਿਆ ਠੀਕ ਹੈ ਜੀ ਹਾਂਜੀ ਬਿਲਕੁਲ ਹਰਦੇਵ ਮਾਹੀ ਨੰਗ ਹੋਰ ਕਈ ਇਹ ਜਿਹੇ ਤੇਰੇ ਨੇ ਜਿਹੜੇ ਡੁੱਬੇ ਨੇ ਦਰੂਨੇ ਡੋਏ ਨੇ ਤੇ ਬਾਪੂ ਜਦੋਂ ਤੁਸੀਂ ਸੀਗੇ ਜਵਾਨੀ ਪੈਰੇ ਚ ਫਿਰ ਕਦੇ ਹੋ ਜਾਂਦਾ ਸੀ ਇਸ ਤਰ੍ਹਾਂ ਕਦੇ ਟੱਕਣ ਖੜਕਾ ਰਹਿੰਦੇ ਹੋਂਗ ਨਾਲ ਦੇ ਨਹੀਂ ਅੱਛਾ ਇਦਾਂ ਕਦੇ ਮੈਂ ਤਾਂ ਆਪਣੇ ਵਿਆਹ ਨੂੰ ਵੀ ਨਹੀਂ ਪੀਤੀ ਠੀਕ ਹੈ ਜੀ ਮੈਂ ਨਹੀਂ ਬੁੱਲਾ ਨਾਲ ਸਾਈ ਦੁਨੀਆ ਦੀ ਦੁਨੀਆ ਭਰ ਦੀ ਦਾਰੂ ਮੇਰੇ ਹੱਥਾਂ ਚ ਦੀ ਲੰਘੀ ਹਾਂਜੀ ਪਰ ਮੈਂ ਆਪਣੇ ਬੁੱਲਾ ਨਾਲ ਨਹੀਂ ਸੌਣ ਦਿੱਤੀ ਜਦੋਂ ਤੁਸੀਂ ਬਾਪੂ ਮੰਨ ਲਓ ਜਦੋਂ ਤੁਹਾਡੇ ਇੱਕ ਸਮਾਂ ਸੀ ਇੱਕ ਦੌਰ ਸੀ ਤੁਹਾਡਾ ਇੱਕ ਨਾ ਲਿਖਤ ਵੇਲੇ ਤੁਹਾਡਾ ਚੰਗੇ ਚੰਗੇ ਕਲਾਕਾਰਾਂ ਨਾਲ ਬਹਿਣਾ ਉੱਠਣਾ ਸੀ ਕਦੇ ਇਹੋ ਜੇ ਨਾਮਵਰ ਚਿਹਰੇ ਕੋਈ ਹੈਗੇ ਨਹੀਂ ਜਿਨ੍ਹਾਂ ਨੂੰ ਤੁਸੀਂ ਟੋਕਤਾ ਵੀ ਨਹੀਂ ਹੋਏ दारू ਨਹੀਂ ਪੀਣੀ ਹਾਂ ਮੈਂ ਆਪਣੇ ਅਵਤਾਰ ਚਮਕਹੁਰਾ ਨੂੰ ਰੋਕਿਆ ਸੀ ਬਹੁਤ ਰੋਕਦਾ ਰਹਾਂ ਕੀ ਰਿਐਕਸ਼ਨ ਹੁੰਦਾ ਸੀ ਬਾਪੂ ਉਹਨਾਂ ਦਾ ਰਿਐਕਸ਼ਨ ਉਹਨਾਂ ਦਾ ਇਹ ਹੀ ਹੁੰਦਾ ਸੀ दारू ਸਟੇਜ ਤੋਂ ਉਤਰੇ दारू ਲੈ ਲਈ ਪੀ ਕੇ ਅੰਨੇ ਹੋ ਗਏ ਠੀਕ ਹੈ ਜੀ ਉਸ ਤੋਂ ਬਾਅਦ ਫਿਰ ਘਰ ਵਾਲਿਆਂ ਨਾਲ ਟਸ਼ਣ ਬਾਜੀਆਂ ਹੋ ਗਈਆਂ ਠੀਕ ਹੈ ਜੀ ਫਿਰ ਉਹ ਘਰ ਵਾਲੀਆਂ ਛੱਡ ਗਈਆਂ ਹਾਂ ਜੀ ਜਿਵੇਂ ਕਿ ਹੁਣ ਅ ਕਰਨੈਲ ਹੀਰੇ ਦੇ ਘਰ ਵਾਲੀ ਛੱਡ ਗਈ ਹਾਂ ਜੀ ਤੇ ਮਤਲਬ ਅ ਅਵਤਾਰ ਚਮਕਦੇ ਦੇ ਘਰ ਵਾਲੀ ਛੱਡ ਗਈ ਹਾਂ ਜੀ ਤੇ ਇਹਨਾਂ ਚੀਜ਼ਾਂ ਨੂੰ ਸਾਡੀਆਂ ਜਿਹੜੀਆਂ ਸੀਗੀਆਂ ਅਸੀਂ ਦੇਖਿਆ ਉਹਨਾਂ ਨੂੰ ਸਮਝਾਇਆ ਵੀ ਬਾਅਦ ਦੇ ਵਿੱਚ ਉਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਵੀ ਕੀਤੀ ਠੀਕ ਹੈ ਜੀ ਇਕੱਠੇ ਕਰਨ ਵੀ ਦਿੱਤੇ ਪਰ ਉਹ ਕਹਿੰਦੇ ਵੀ ਹੁਣ ਉਹ ਗੱਲ ਨਹੀਂ ਬਣਦੀ ਠੀਕ ਹੈ ਜੀ ਜਰੂਰ ਮੇਰੇ ਕਹਿਣ ਤੇ ਇਕੱਠੇ ਜਰੂਰ ਹੋਗੇ ਹਾਂ ਜੀ ਪਰ ਉਹ ਕਠੇ ਰਹਿ ਨਹੀਂ ਸਕੀ ਰਹਿ ਨਹੀਂ ਸਕੀ ਵਾਰਚ ਤੇ ਬਾਪੂ ਇੱਕ ਆਪਾਂ ਨਾਲ ਨਾਲ ਗੱਲ ਹੋਰ ਕਰਦੇ ਆ ਜਿਵੇਂ ਹੁਣ ਤੁਸੀਂ ਅਵਤਾਰ ਚਮਕ ਹੋਰਾਂ ਦੀ ਗੱਲ ਕੀਤੀ ਆ ਇਸ ਤਰ੍ਹਾਂ ਦੇ ਜਿਹੜੇ ਨਾਮੀ ਗ੍ਰਾਮੀ ਕਲਾਕਾਰ ਜਿਹਨਾਂ ਬਾਰੇ ਤੁਸੀਂ ਗੱਲ ਕੀਤੀ ਆ ਜੀ ਜਦੋਂ ਤੁਹਾਡੀ ਬੈਠਣੀ ਉੱਠਣੀ ਸੀ ਉਹਨਾਂ ਨਾਲ ਉਸ ਸਮੇਂ ਦੇ ਬੰਦੇ ਉਹ ਕੋਠੀਆਂ ਕਰਨ ਵਾਲੇ ਸੀਗੇ ਕਲਾਕਾਰ ਜਿਹੜੇ ਮੰਨ ਲਓ ਲੱਖਾਂ ਦੇ ਹਿਸਾਬ ਦੇ ਨਾਲ ਉਹ ਪੈਸਾ ਉਹ ਕਰਦੇ ਸੀਗੇ ਨਾ ਜੀ ਤੇ ਪ੍ਰੋਗਰਾਮ ਦਾ ਤੇ ਤੁਹਾਡੀ ਕਦੇ ਬਾਪੂ ਬਾਹ ਫੜੀ ਨਹੀਂ ਫਿਰ ਉਹਨਾਂ ਨੇ ਮੇਰੇ ਇੱਕ ਵਾਰੀ ਸੱਟਾ ਵੱਜ ਗਈਆਂ ਸੀ ਹਾਂਜੀ ਉਦੋਂ ਮੈਨੂੰ ਲੈ ਗਏ ਸੀਗੇ ਠੀਕ ਹੈ ਜੀ ਮੇਰਾ ਇਲਾਜ ਕਰਾਇਆ ਠੀਕ ਹੈ ਜੀ ਮੈਨੂੰ ਘਰੇ ਮੇਰੇ ਘਰੇ ਰਸਨ ਵੀ ਸਿੱਟ ਕੀ ਗਏ ਹਾਂਜੀ ਤੇ ਕਰਨੈਲ ਹੀਰੇ ਉਧ ਹੀ ਲੈ ਗਏ ਸੀਗੇ ਠੀਕ ਹੈ ਜੀ ਉੱਥੇ ਫਿਰ ਅ ਮੇਰੀ ਕੜੀ ਲਾਈ ਸੀਗੀ ਸੋਨੀ ਟੌਨ ਦੇ ਵਿੱਚ ਠੀਕ ਹੈ ਜੀ ਖੰਡ ਬਣ ਗਿਆ ਹੰਨ ਨੇ ਠੀਕ ਹੈ ਜੀ ਉਹਨਾਂ ਨੇ ਫਿਰ ਮੈਨੂੰ ਸੱਦਿਆ ਹਾਂਜੀ ਕਹਿੰਦੇ ਵੀ ਇਹਦੇ ਵਰਗਾ ਤੁਸੀਂ ਹੋਰ ਲਿਖ ਸਕਦੇ ਹੋ ਹਾਂਜੀ ਮੈਂ ਕਿਹਾ ਵੀ ਹਾਂ ਮੈਂ ਲਿਖ ਸਕਦਾ ਠੀਕ ਹੈ ਜੀ ਤੇ ਫਿਰ ਮੈਂ ਉਹ ਦੋ ਦਿਨਾਂ ਦੇ ਵਿੱਚ ਪੂਰੀ ਦੀ ਪੂਰੀ ਰੀਲ ਦੁਆਰੇ ਲਿਖਤੀ ਠੀਕ ਹੈ ਜੀ ਤੇ ਉਹ ਮਤਲਬ ਜਾ ਕੇ ਦਿਖਾਈ ਸੁਣਾਈ ਤਾਂ ਕੋ ਕੰਪਨੀ ਵਾਲਾ ਬੰਦਾ ਟੰਗ ਰਿਹਾ ਗਿਆ ਕਹਿੰਦਾ ਵੀ ਇਸ ਦੇ ਨਾਲੋਂ ਸਵਾ ਗੁਣਾ ਜਿਆਦਾ ਵਜਨ ਦੀ ਹੈ ਪਰ ਉਹ ਵੀ ਦੋ ਦਿਨਾਂ ਵਿੱਚ ਹਾਂਜੀ ਦੋ ਦਿਨਾਂ ਵਿੱਚ ਠੀਕ ਹੈ ਜੀ ਮਤਲਬ ਇਸ ਤਰ੍ਹਾਂ ਦਾ ਕਾਫੀ ਵਾਰ ਪਿਆਰ ਮਿਲਦੇ ਰਹੇ ਤੇ ਬਾਪੂ ਜਿਹੜੀਆਂ ਫਿਰ ਇਹ ਲਿਖਤਾ ਤੁਹਾਡੇ ਕੋਲ ਪਈਆਂ ਸਫਤੇ ਇਹ ਮਤਲਬ ਕੀ ਚੀਜ਼ ਹੈ ਇਹ ਇਹ ਮਤਲਬ ਆਹ ਜਿਹੜੀ ਲਿਖਤ ਹੈ ਜੀ ਮੇਰੇ ਕੋਲ ਇਹ ਦਿਖਾ ਸਕਦੇ ਬਾਪੂ ਮੜਾ ਕੈਮਰੇ ਅੱਗੇ ਨਾ ਜੀ ਮੜਾ ਨਿਗਾ ਮਾਰਿਓ ਬਈ ਆ ਕੇ ਦਿਖਾਓ ਬਾਪੂ ਇਹਦੇ ਮੂਰੇ ਕੀ ਚੀਜ਼ ਹੈ ਇਹ ਨਾਲ ਨਾਲ ਬੋਲ ਕੇ ਵੀ ਦੱਸੀ ਚੱਲੇ ਉਹ ਬਾਰੇ ਹਾਂ ਜੀ ਹੁਣ ਬੋਲ ਕੇ ਵੀ ਦੱਸੋ ਬਾਕੂ ਦੇ ਬਾਰੇ ਜਿਹੜੀ ਮਤਲਬ ਰਾਜਨੀਤੀ ਆ ਨਾ ਹਾਂਜੀ ਰਾਜਨੀਤੀ ਦੇ ਵਿੱਚ ਹਾਂਜੀ ਜਰਨਲ ਸਮਾਜ ਪੜੂਆ ਠੀਕ ਹੈ ਜੀ ਜਦੋਂ ਕਿ ਸਾਡੀਆਂ ਵੋਟਾਂ 24% ਨੇ ਠੀਕ ਹੈ ਜੀ ਅਜੇ ਤੱਕ ਅਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਬਣ ਸਕੀ ਠੀਕ ਹੈ ਜੀ ਇਸ ਕਰਕੇ ਸਾਨੂੰ 1900 2014 ਦੇ ਵਿੱਚ ਹਾਂਜੀ ਆਮ ਆਦਮੀ ਪਾਰਟੀ ਵਾਲਿਆਂ ਦੀ ਇੱਕ ਮੀਟਿੰਗ ਹੋਈ ਸੀ ਠੀਕ ਹੈ ਜੀ ਜਿਸ ਦੇ ਵਿੱਚ ਦੋ ਹੀ ਮੁੱਦੇ ਰੱਖੇ ਸੀ ਉਹਨਾਂ ਨੇ ਹਾਂਜੀ ਇੱਕ ਤਾਂ ਇੰਡਸਟਰੀ ਦਾ ਹਾਂਜੀ ਇੱਕ ਟਰਾਂਸਪੋਰਟ ਦਾ ਉਹਦੇ ਨਾਲ ਆਪਣਾ ਕੋਈ ਸਬੰਧ ਨਹੀਂ ਸੀ ਅੱਛਾ ਜੀ ਤੇ ਜਦੋਂ ਫੈਕਟਰੀ ਸਾਹਿਬ ਕਹਿੰਦਾ ਜੇ ਕਿਸੇ ਨੇ ਬੋਲਣਾ ਹੋਵੇ ਹਾਂਜੀ ਤਾਂ ਮੈਂ ਉੱਠ ਕੇ ਕਿਹਾ ਵੀ ਮੇਰੇ ਕੋਲੇ ਇਹ ਮੁੱਦਾ ਤਾਂ ਹੈ ਨਹੀਂ ਕਹਿੰਦੇ ਜੀ ਜਿਹੜਾ ਮਰਜ਼ੀ ਬੋਲ ਦਿਓ ਫਿਰ ਉੱਥੇ ਮੈਂ ਕਿਹਾ ਮੈਂ ਕਿਹਾ ਇੱਕ ਬ੍ਰਾਹਮਣ ਇੱਕ ਬਾਣੀਆਂ ਇੱਕ ਮਿਸਤਰੀ ਤਿੰਨੇ ਮੁੱਖ ਮੰਤਰੀ ਦੀ ਕੁਰਸੀ ਦਾ ਸਵਾਦ ਲੈ ਚੁੱਕੇ ਨੇ ਠੀਕ ਹੈ ਜੀ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਕਾਂਗਰਸ ਆ ਚਾਹੀ ਅਕਾਲੀ ਆ ਇੱਕੋ ਹੀ ਮੁੱਖ ਮੰਤਰੀ ਦੀ ਲੰਮੀ ਲੈਣ ਆਈ ਜਾਂਦੀ ਆ ਤੇ ਆਮ ਆਦਮੀ ਪਾਰਟੀ ਤੀਸਰੀ ਧਿਰੋਂ ਉੱਬਰ ਕੇ ਸਾਹਮਣੇ ਆ ਰਹੀ ਆ ਕੀ ਆਮ ਆਦਮੀ ਪਾਰਟੀ ਦਲਿਤ ਸਮਾਜ ਦੇ ਬੰਦੇ ਨੂੰ ਮੁੱਖ ਮੰਤਰੀ ਬਣਾਉਗੀ ਤਾਂ ਸਾਰਿਆਂ ਦੇ ਮੂੰਹ ਦੇ ਵਿੱਚ ਘੁਗਣੀਆਂ ਪੈ ਗਈਆਂ ਸਾਰੇ ਸੋਚਾਂ ਦੇ ਵਿੱਚ ਪੈ ਗਏ ਤੇ ਫਿਰ ਅਮਨੋ ਰੋੜਾ ਜੀ ਨੇ ਇਸ ਮੇਰੀ ਮਤਲਬ ਵਿਚਾਰਾਂ ਦੇ ਉੱਤੇ 24 ਮਿੰਟ ਖਰਚ ਕਰਕੇ ਕਹਿੰਦੇ ਵੀ ਇਹ ਅਸੀਂ ਕਹਿ ਨਹੀਂ ਸਕਦੇ ਅਸੀਂ ਕੇਜਰੀਵਾਲ ਨੂੰ ਪੁੱਛਾਂਗੇ ਕੇਜਰੀਵਾਲ ਨੂੰ ਪੁੱਛ ਕੇ ਗੱਲਬਾਤ ਹੋਊ ਕਿ ਜਿਹਦੇ ਦਿਨ ਇਹ ਮਤਲਬ ਡਿਕਲੇਰ ਹੋਇਆ ਕਿ ਮੁੱਖ ਮੰਤਰੀ ਜਿਹੜਾ ਹੈਗਾ ਡਿਪਟੀ ਮੁੱਖ ਮੰਤਰੀ ਦਲ ਸਮਾਜ ਦੇ ਵਿੱਚੋਂ ਹੋਊਗਾ ਜਿਹੜਾ ਕਿ ਅਜੇ ਤੱਕ ਵੀ ਮਤਲਬ ਕੁਰਸੀ ਉਹ ਖਾਲੀ ਪਈ ਆ ਠੀਕ ਹੈ ਜੀ ਤੇ ਬਾਪੂ ਬਹੁਤ ਸੋਹਣੀਆਂ ਥੋੜੀਆਂ ਗੱਲਾਂ ਲੱਗੀਆਂ ਤੇ ਵਕਤ ਬੜਾ ਕੀਮਤੀ ਆ ਹਨਾ ਜੀ ਤੇ ਆਪਾਂ ਅਲਵਿਦਾ ਲੈਣਾ ਆਪਣਾ ਬਣਦਾ ਤੇ ਜਾਂਦੇ ਜਾਂਦੇ ਬਾਪੂ ਜਿਹੜੇ ਕਹਿੰਦੇ ਆ ਵੀ ਰਾਈਟਰ ਹੁੰਦੇ ਨੇ ਜ਼ਿਆਦਾਤਰ ਕੋਈ ਲਿਖਤ ਕਹਿੰਦਾ ਅਸੀਂ ਫਲਾਣੇ ਵਰਗਾ ਬਣਨਾ ਸੀ ਢੋਂਕੇ ਵਰਗਾ ਬਣਨਾ ਉਹਨਾਂ ਲਈ ਕੋਈ ਨਿੱਗਾ ਜਾਂ ਸੁਨੇਹਾ ਲਿਖਤ ਬਾਰੇ ਲਿਖਤ ਬਾਰੇ ਮਿਹਨਤ ਕਰਨ ਹਾਂਜੀ ਮਿਹਨਤ ਕਰਕੇ ਹੀ ਮਤਲਬ ਅੱਗੇ ਵਧਿਆ ਜਾ ਸਕਦਾ ਜੇ ਕਿਸੇ ਨਾਲ ਮਤਲਬ ਦੂਸਣਵਾਦੀ ਕਰਾਂਗੇ ਜਲਨਵਾਦੀ ਕਰਾਂਗੇ ਉਹ ਆਪਣਾ ਖੂਨ ਸਾੜਨ ਵਾਲਾ ਹੁੰਦਾ ਹੈ ਕਈ ਵਾਰ ਨਾ ਬਾਪੂ ਕੀ ਹੁੰਦਾ ਵਿੱਚ ਵਿੱਚ ਲੋਕਾਂ ਦਾ ਕਹਿਣਾ ਇਹ ਕਹਿੰਦੇ ਹੁੰਦੇ ਵੀ ਜਹ ਤੱਕ ਰਾਈਟਰ ਉਦੋਂ ਲਿਖਦਾ ਜਦੋਂ ਦਿਲ ਨੂੰ ਠੇਸ ਲੱਗੀ ਹੁੰਦੀ ਆ ਜਿਵੇਂ ਠੇੜ ਤਾਂ ਪੰਜਾਬੀ ਕਈ ਵੀ ਜਵਾਨੀ ਪਹਿਰੇ ਇਸ ਕ ਲੜਿਆ ਹੋਵੇ ਕਿਸੇ ਨਾਲ ਅੱਖ ਲੜੀ ਹੋਵੇ ਜਾਂ ਫਿਰ ਕਹਿੰਦੇ ਵੀ ਦਾਰੂ ਪੀ ਕੇ ਲਿਖਦੇ ਨੇ ਮਤਲਬ ਇਦਾਂ ਦੀ ਕੀ ਚੀਜ਼ ਆ ਜਿਹੜੀ ਲਿਖਣ ਵੇਲੇ ਕਈ ਲੋਕ ਕਹਿੰਦੇ ਵੀ ਲੂਣਾ ਨੂੰ ਪੜ੍ਹਨਾ ਪੈਂਦਾ ਕਈ ਲੋਕ ਕਹਿੰਦੇ ਪਿੰਗਲ ਪੜ੍ਹਨੀ ਪੈਂਦੀ ਆ ਵੀ ਇਦਾਂ ਦੀ ਕੀ ਚੀਜ਼ਾਂ ਨੇ ਨਹੀਂ ਜੀ ਏ ਜਿਹੜੀ ਪਿੰਗਲ ਦੀ ਗੱਲ ਹੈ ਹਾਂਜੀ ਪਿੰਗਲ ਦੀ ਗੱਲ ਤੱਕ ਕਬੀਸਰੀ ਚ ਚਲੀ ਗਈ ਠੀਕ ਹੈ ਜੀ ਕਬੀਸਰੀ ਅੱਜ ਕੱਲ ਜਿਹੜੀ ਹੈਗੀ ਆ ਉਹ ਤਕਰੀਬਨ 2% ਹੀ ਰਹੇਗੀ ਠੀਕ ਹੈ ਜੀ ਤੇ ਬਾਕੀ ਇਹ ਦੇ ਵਿੱਚ ਕੋਈ ਨਹੀਂ ਹੈ ਜਾਨੀ ਕਿ ਰਿਦਮ ਦੇ ਵਿੱਚ ਬੰਦਾ ਹੋਣਾ ਚਾਹੀਦਾ ਠੀਕ ਹੈ ਜੀ ਤਾਲ ਤੇ ਸੁਰ ਹੋਣੇ ਚਾਹੀਦੇ ਨੇ ਹਾਂਜੀ ਮੂੰਹ ਦੇ ਵਿੱਚੋਂ ਆਪਣੇ ਆਪਣੇ ਆਪ ਬੋਲ ਨਿਕਲਣਾ ਉਹ ਮਤਲਬ ਚੀਜ਼ ਜਿਹੜੀ ਹੈ ਦੀਆ ਵਧੀਆ ਹੁੰਦੀ ਆ ਜਿੱਥੇ ਅਸੀਂ ਅਟਕਦੇ ਹਾਂ ਉੱਥੇ ਥੋੜਾ ਜਿਹਾ ਫਰਕ ਪੈ ਜਾਂਦਾ ਠੀਕ ਹੈ ਜੀ ਤੇ ਬਹੁਤ ਵਧੀਆ ਗੱਲਾਂ ਲਗੀਆਂ ਬਾਪੂ ਪਿਸੌਰ ਸਿੰਘ ਜੀ ਦੀਆਂ ਗੀਤਕਾਰ ਬੜੇ ਅੱਛੇ ਨੇ ਗੱਲਾਂ ਵੀ ਬੜੀਆਂ ਘੈਂਟ ਨੇ ਤੁਹਾਨੂੰ ਬਾਪੂ ਜੀ ਦੀਆਂ ਗੱਲਾਂ ਬਾਤਾਂ ਕਿਵੇਂ ਲਗੀਆਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਆ ਹੋ ਸਕੇ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜਿਉਂਦੇ ਵਾਸਤੇ ਰੋ ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਆਪਾਂ ਇੱਕ ਪੇਂਟਿੰਗ ਪੇਂਟਿੰਗ ਵਾਲਾ ਰਹਿ ਚੰਨੀ ਜੀ ਨੇ ਚਾਚਾ ਜੀ ਕਿਹਾ ਠੀਕ ਹੈ ਜੀ ਇਹ ਚੰਨੀ ਸਾਹਿਬ ਦਾ ਥੋੜੀ ਮੁਲਾਕਾਤ ਸੀਗੀ ਮਨ ਲੋਈ ਹਾਂਜੀ ਇਹ ਤੁਸੀਂ ਦੋਸਤੋ ਦੇਖ ਸਕਦੇ ਹੋ ਤੁਹਾਨੂੰ ਨੇੜੇ ਕਰਕੇ ਦਿਖਾ ਵੀ ਦੇਣਾ ਇੱਕ ਵਾਰੀ ਐਸਾ ਸਵੀਰ ਹਾਂਜੀ ਸੁਣਾ ਦੋ ਬਾਪੂ ਗੀਤ ਹਾਂਜੀ ਕਰਤੀ ਪਹਿਲੇ ਇਧਰੋਂ ਇਹ ਗੀਤ ਮੈਂ ਉਸ ਦਿਨ ਲਿਖਿਆ ਜਿਸ ਦਿਨ ਚਰਨਜੀਤ ਚੰਨੀ ਦੀ ਦਲਤ ਸਮਾਈ ਦੇ ਬੰਦੇ ਮੁੱਖ ਮੰਤਰੀ ਬਣੇ ਉਹ ਦਿਨ ਮੇਰੇ ਲਈ ਬਹੁਤ ਹੀ ਸੋਹਣਾ ਦਿਨ ਸੀ ਕਿਉਂਕਿ ਜ਼ਿੰਦਗੀ ਦੇ ਵਿੱਚ ਮੈਂ ਸੰਘਰਸ਼ ਕਰਦਾ ਰਹਾਂ ਕਿ ਦਲਤ ਸਮਾਜ ਨੂੰ ਵੀ ਕੁਝ ਮਿਲਣਾ ਚਾਹੀਦਾ ਆਮ ਆਦਮੀ ਪਾਰਟੀ ਵੀ ਅੱਖਾਂ ਮੀਚੀ ਬੈਠੀ ਆ ਦਲਤ ਸਮਾਜ ਲਈ ਕੁਝ ਵੀ ਨਹੀਂ ਕਰ ਰਹੀ ਸੋ ਉਹਨਾਂ ਦਿਨਾਂ ਦੇ ਵਿੱਚ ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਉਹਨਾਂ ਦਿਨਾਂ ਦੇ ਵਿੱਚ ਮੇਰਾ ਇੱਕ ਮੈਂ ਇੱਕ ਗੀਤ ਲਿਖਿਆ ਸੀ ਹੋ ਸਾਜਾਂ ਦੀ ਬੁੱਕਰੀ ਵਿੱਚੋਂ ਸਾਜ ਜਾਗ ਪੈ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ ਪੈ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ ਪੇ 바ਵਾ ਸਾਭ ਭੀਮਰਾਉ ਦੀ ਸੋਚ ਉੱਚੀ ਸੀ ਲਿਖਤੇ ਕਰੂਨ ਜੀ ਦੀ ਜੋਸ਼ ਉੱਚੀ ਸੀ ਛਰਯੁਤੇ ਬੰਨਣ ਲਈ ਤਾਜ ਜਾਗ ਪੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ ਪੇ ਪੜੋ ਜੁੜੋ ਇੱਕ ਨਾਂ ਸੰਘਰਸ਼ ਕਰੀਦਾ ਜਬਰਾਂ ਦੀ ਇੱਕ ਉਤੇ ਪੈਰ ਤਰੀਦਾ ਖੁਸ਼ੀਆਂ ਦੇ ਅਜਨੇ ਅਰੇ ਆਜ ਦਾਗ 'ਤੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ 'ਤੇ ਸਾਡੀਆਂ ਦੇ ਮੁੱਲ ਸਾਡੀ ਕੁਰਬਾਨੀਆਂ ਦੇ ਮੁੱਲ ਪਹਿਣਗੇ ਪੇਸ਼ੀ ਵਰ ਨਾਲੇ ਬਾੜਿਆ ਪੈਂਦੇ ਰਹਿਣਗੇ ਦੁੱਖ ਦੂਰ ਹੋ ਗਏ ਨੇ ਬਰਾਗ ਜਾਗ 'ਤੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ ਪੇ ਔਕੜਾਂ ਦੇ ਨਾਲ ਮੱਥਾ ਲਾਇਓ ਡਟਕੇ ਡੌਲਿਆਂ ਚ ਜਾਨ ਹੱਥ ਪਾਇਓ ਜੱਚਕੇ ਅਮਨਦੀਪ ਦੇਖ ਇਤਿਆਸ ਜਾਗ ਪੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ ਪੇ ਹਰ ਪਾਸਿਓ ਮਿਲਣੋਂ ਵਧਾਈਆਂ ਚੰਨੀ ਜੀ ਬੜੇ ਚਿਰਾਂ ਬਾਅਦ ਹਿੱਸੇ ਆਈਆਂ ਤਮੀ ਜੀ ਵੱਡੀ ਮਿਲੀ ਕੁਰਸੀ ਲਿਹਾਜ਼ ਦਾਗ 'ਤੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ 'ਤੇ ਬਹੁਤ ਵਧੀਆ ਓਕੇ ਬਾਪੂ